ਹੁਣ ਇਹ ਹਿੰਡ ਪੁਗਾ ਰਹੇ ਨੇ ਆਪਣੀ ਵੀ ਅਸੀਂ ਅੱਡ ਅੱਡ ਲੀਹਾ ਪਾੜ ਕੇ ਚੱਲਣਾ। ਜੇ ਤੁਹਾਡੀ ਭਾਵ ਨਹੀਂ ਇਹ ਆ ਵੀ ਤੁਸੀਂ ਨਾਲ ਦਿਆਂ ਨੂੰ ਲਾਤੜ ਕੇ ਵੱਡਾ ਬਣਨਾ, ਇਹ ਤਾਂ ਹੋਣਾ ਨਹੀਂ ਜੀ। ਜਿਵੇਂ ਕਹਿੰਦੇ ਆ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਇਹਨਾਂ ਨੇ ਇਕੱਠ ਨੂੰ ਤੋੜਿਆ। ਮੋਰਚਾ ਪਹਿਲਾਂ ਡੱਲੇਵਾਲ ਸਾਹਿਬ ਨੇ ਤੋੜਿਆ, ਫਿਰ ਉਹਨਾਂ ਨੇ ਏਕਤਾ ਦੀ ਗੱਲ ਚਲਾਈ, ਉਹ ਨਹੀਂ ਮੰਨਿਆ, ਕਹਿੰਦਾ ਮੈਂ ਗੱਲੇ ਨਹੀਂ ਕਰਨੀ। ਜਵਾਨੀ ਦਾ ਮਤਲਬ ਇਹ ਨਹੀਂ ਵੀ ਜਿਹੜੇ ਦੀਪ ਸਿੱਧੂ ਨਾਲ ਸੀ ਜਾਂ lakha sidhana ਨਾਲ ਨੇ, ਕਿਸਾਨਾਂ ਨਾਲ ਜਵਾਨ ਨਹੀਂ, ਕਿਸਾਨਾਂ ਦੇ ਪੁੱਤ ਜਵਾਨ ਨਹੀਂ। ਮਤਲਬ ਐਵੇਂ ਤੁਸੀਂ ਇੱਕ ਜਿਹਦੇ ਪੱਲੇ ਕੁਝ ਨਹੀਂ ਹੁੰਦਾ ਨਾ ਜੀ, ਨਾ ਜਥੇਬੰਦੀ, ਨਾ ਕੋਈ ਮਾਰਗ ਸੇਧ, ਨਾ ਕੋਈ ਦਿਸ਼ਾ, ਉਹ ਕਹਿੰਦਾ ਜਵਾਨੀ ਦੇ ਜਜ਼ਬਾਤ ਜੀ, ਜਵਾਨੀ ਦਾ ਜੋਸ਼ ਜੀ। ਹੁਣ lakha sidhana ਜੀ, ਇਹਨੂੰ ਕਿਹਨੇ ਹੱਕ ਦਿੱਤਾ ਸੀ ਇਹ ਸੱਦਾ ਦੇਣ ਦਾ ਵੀ ਪੋਕ ਲੈਣਾ ਲੈ ਕੇ ਆਓ, ਜੇਸੀਬੀ ਲੈ ਕੇ ਆਓ? ਇਹ ਅਸਲ 'ਚ ਵਕੀਲ ਉਹਨਾਂ ਦਾ ਸਾਬਤ ਹੋ ਗਿਆ। ਹੁਣ ਜਦੋਂ ਸਾਬਤ ਹੋ ਗਿਆ ਫੇਰ ਜੁਮਲਾ ਛੱਡਤਾ ਆਪਰੇਸ਼ਨ ਲੋਟਸ ਵਾਂਗੂ, ਮੇਰੀ ਸਰਕਾਰ ਤੋੜਨ ਦੀਆਂ ਧਮਕੀਆਂ ਦਿੰਦੇ ਨੇ, ਮੈਂ ਇਹਨਾਂ ਦੀਆਂ ਵੀਹ ਸਰਕਾਰਾਂ ਵਾਰਦਾ, ਤੂੰ ਇੱਕੇ ਚਲਾ ਲਾ ਪੰਜ ਸਾਲ ਭਰਾਵਾ ਜੇ ਚਲਾ ਸਕਦਾ, ਵੀਹ ਕਿੱਥੋਂ ਵਾਰ ਦੇਂਗਾ ਤੂੰ, ਜੇ ਮੁੜ ਕੇ ਬਣੇਗਾ ਤਾਂ ਹੀ ਵਾਰੇਗਾ। ਉੱਥੇ ਟੀਵੀ ਤੇ ਵੀ ਜਦੋਂ ਘੇਰਿਆ ਵੀ ਆ ਤੂੰ ਐਮਐਸਪੀ ਦੀ ਗੱਲ ਕਰਦਾ ਸੀ, ਕਹਿੰਦਾ ਤੁਹਾਡੇ ਹੱਥ 'ਚ ਪੰਦਰਾਂ ਲੱਖ ਆ ਗਿਆ ਹੋਣਾ, ਇਹਦਾ ਮਤਲਬ ਪੰਦਰਾਂ ਲੱਖ ਵਾਲਾ ਜੁਮਲੇ ਹੀ ਛੱਡਦਾ ਜੀ। ਜਿਵੇਂ ਕਹਿੰਦੇ ਕਹੀਂ ਪੇ ਨਿਗਾਹੇ ਕਹੀਂ ਪੇ ਨਿਸ਼ਾਨਾ, ਨਿਸ਼ਾਨਾ ਤਾਂ ਇਹ ਸੀ ਵੀ ਇਸ ਸਕੀਮ ਨੂੰ ਰੋਲਣਾ, ਉਹਨਾਂ ਦੇ ਵਰਤਾਂਤ ਨੂੰ ਰੋਲਣਾ, ਜਿਹੜਾ ਘੋਲ ਰੂਪ ਕਹਿੰਦੇ ਨੇ ਐ ਨਹੀਂ ਹੁੰਦਾ ਐ ਨਹੀਂ ਹੁੰਦਾ ਕਰਕੇ ਦਿਖਾਵਾਂਗੇ ਉਹ ਰੋਲਣਾ। ਹੁਣ ਇਹ ਕਾਂਟਾ ਬਦਲਣਾ ਥੋੜਾ ਜਿਹਾ ਔਖਾ ਲੱਗਦਾ, ਪਰ ਇਹ ਕਹਿਣਾ ਪਊ, ਇਹ ਕਹਿਣਾ ਪਊ ਵੀ ਅਸੀਂ ਗਏ ਫਸ, ਆਓ ਸਾਂਝਾ ਸੋਚ ਕੇ ਵਿਚਾਰ। ਫੂਲ ਕਹਿੰਦਾ ਕਹਿੰਦਾ ਉਹ ਕਹਿੰਦੇ ਨੇ ਸੋਚ ਵਿਚਾਰ ਕਰਕੇ ਨਵਾਂ ਘੋਲ ਦਾ ਰੂਪ ਤੈਅ ਕਰਾਂਗੇ ਅਸੀਂ, ਕਹਿੰਦੇ ਅਸੀਂ ਨਹੀਂ ਇਹ ਮੋਰਚਾ ਛੱਡ ਸਕਦੇ। ਮੰਨ ਕੇ ਆ ਗਏ ਸੀ ਇਹ ਵੀ ਉਹ ਚਾਰ ਪੰਜ ਫਸਲਾਂ ਤੇ ਐਮਐਸਪੀ, ਉਹ ਜਦੋਂ ਫਰੋਲੀ ਉਹ ਤਾਂ ਲੀਰਾਂ ਦੀ ਖੁੱਦੋਂ ਨਿਕਲੀ। ਸਾਰੇ ਕਿਸਾਨ ਅੰਦੋਲਨ ਕਹਿਣ ਲੱਗਾ ਵੀ ਇਹ ਤਾਂ ਕੁਝ ਰੱਦ ਕੀਤਾ ਸੀ ਦਿੱਲੀ ਅੰਦੋਲਨ 'ਚ, ਤੁਸੀਂ ਉਹੀ ਜਿਵੇਂ ਕਹਿੰਦੇ ਆ ਗਏ ਸੀ ਰੰਗੇ ਰੰਗੇ ਕੁਮਾਰ ਨੇ ਕੋ ਅੱਗੇ ਚਾਬੀਆਂ ਹੱਥ ਫੜਾਏ, ਫਿਰ ਉਦੋਂ ਸੰਭਲੇ ਇਹ ਮਾੜਾ ਜਿਹਾ, ਫਿਰ ਇਹਨਾਂ ਨੇ ਗੱਲਬਾਤ ਤੋੜੀ, ਪਰ ਸਮੱਸਿਆ ਤਾਂ ਫਿਰ ਉੱਥੇ ਸੀ। ਆਪਣੇ ਤਾਂ ਕਹਾਵਤ ਆ ਵੀ ਜਦੋਂ ਔਖੇ ਹੋਵੋ ਦੁੱਖ ਹੋਵੇ ਤਾਂ ਕੋਠੇ ਚੜ੍ਹ ਕੇ ਢੋਲ ਵਜਾਈਏ, ਜਾਂ ਕੰਧਾਂ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ ਹੈ। ਤੇ ਆਪਾਂ ਤਾਂ ਅਰਦਾਸ ਕਰਕੇ ਆਇਆ, ਅਰਦਾਸ ਕਰਨ ਦਾ ਮਤਲਬ ਇਹ ਕਿਵੇਂ ਹੁੰਦਾ ਵੀ ਅਸੀਂ ਸ਼ਹੀਦ ਹੋਣਾ? ਜੇ ਗੁਰੂ ਕੇ ਬਾਗ ਦਾ ਮੋਰਚਾ ਚੱਲਿਆ ਸੀ, ਜੇ ਕਹਿੰਦੇ ਸਾਡਾ ਸੰਘਰਸ਼ ਪੁਰਅਮਨ ਤੇ ਸ਼ਾਂਤੀਪੂਰਵਕ ਰਹੂ, ਇਹਦੇ ਵਿੱਚੋਂ ਸ਼ਹਾਦਤ ਕਿੱਥੇ ਨਿਕਲਦੀ ਹੈ ਜੀ? ਠੀਕ ਆ ਤੁਸੀਂ ਪੁਰਅਮਨ, ਤੁਹਾਡੇ ਤੇ ਲਾਠੀ ਵੀ ਚੱਲ ਸਕਦੀ ਆ, ਗੋਲੀ ਵੀ ਚੱਲ ਸਕਦੀ ਆ, ਪਰ ਇਹ ਕਹਿਣਾ ਵੀ ਅਸੀਂ ਤਾਂ ਸ਼ਹੀਦ ਹੋਣਾ ਆ। ਰਾਜੇਵਾਲ ਸਾਹਿਬ ਠੋਕ ਕੇ ਕਹਿੰਦੇ ਸੀ ਜਿੱਦੇ ਹਿੰਸਾ ਦਾਖਲ ਹੋ ਗਈ ਮੋਰਚੇ 'ਚ ਆਪਾਂ ਉਦੀ ਫੇਲ ਹੋ ਜਾਂਗੇ। ਹੁਣ ਸਰਜੀਤ ਫੂਲ ਇਹ ਕਹਿੰਦਾ, ਉਦੋਂ ਵੀ ਕਹਿੰਦਾ ਸੀ ਵੀ ਬੈਠੇ ਕੀ ਕਰਦੇ ਆ ਜੀ, ਅੱਗੇ ਵਧੋ, ਜਿਉਂ-ਜਿਉਂ ਜ਼ੁਲਮ ਹੋਊ ਉਨੀ ਲੋਕ ਹਮਾਇਤ ਜ਼ਿਆਦੇ ਹੋਊ। ਇਹ ਰਟੇ ਰਟਾਏ ਘੜੇ ਘੜੇ ਫਾਰਮੂਲੇ ਨੇ, ਅੱਜ ਦੇ ਯੁੱਗ 'ਚ ਇਹ ਗੱਲ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕਿਸਾਨ ਦਿੱਲੀ ਜਾਣ ਦੇ ਲਈ ਚੱਲੇ, ਪਰ ਪੰਜਾਬ ਦੀਆਂ ਸਰਹੱਦਾਂ ਤੇ ਰੋਕ ਲਿਆ ਗਿਆ, ਪੰਜਾਬ ਦੀਆਂ ਸਰਹੱਦਾਂ ਤੇ ਹੀ ਬਿਠਾ ਦਿੱਤਾ ਗਿਆ। ਹਾਲਾਂਕਿ ਚੱਲੇ ਦਿੱਲੀ ਜਾਣ ਦੇ ਲਈ ਸੀ। ਉਸ ਤੋਂ ਬਾਅਦ ਬੜਾ ਕੁਝ ਹੋਇਆ, ਗੱਲਾਂ ਇਹ ਵੀ ਸਾਹਮਣੇ ਆਈਆਂ ਕਿ ਜਿਹੜੇ ਨਾਲ ਤੁਰੇ ਨੇ ਉਹ ਸਹੀ ਨੇ ਤੇ ਦੂਸਰੇ ਗੱਦਾਰ ਨੇ, ਦੂਸਰੇ ਡਰਪੋਕ ਨੇ। ਬੜਾ ਕੁਝ ਸਿਰਜਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ, ਬੜੇ ਵਰਤਾਂਤ ਜਿਹੜੇ ਹੈਗੇ ਆ ਉਹ ਚੱਲੇ। ਹਾਲਾਂਕਿ ਹੁਣ ਵੀ ਕਿਹਾ ਇਹੀ ਜਾ ਰਿਹਾ ਕਿ ਭਾਈ ਹਲੇ ਦਿੱਲੀ ਜਾਣ ਦਾ ਫੈਸਲਾ ਅੱਗੇ ਲੈਣਾ ਹੈ, ਕਿ ਹੁਣ ਅੱਗੇ ਕਿਸਾਨ ਦਿੱਲੀ ਜਾ ਸਕਣਗੇ, ਕਿ ਉਹ ਰੋਕਾਂ ਪੱਟ ਸਕਣਗੇ ਜਿਹੜੀਆਂ ਇੰਨੇ ਦਿਨਾਂ ਤੋਂ ਪੱਟ ਕੇ ਨਹੀਂ ਜਾ ਜਾ ਸਕਿਆ।
ਤਮਾਮ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਹੋਣਗੇ। ਸਭ ਤੋਂ ਪਹਿਲਾਂ ਮਾਲੀ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਸਰ, ਸਵਾਗਤ ਸਭ ਤੋਂ ਪਹਿਲਾਂ।
ਸ਼ੁਕਰੀਆ ਜੀ।
ਸਰ, ਪਹਿਲਾ ਸਵਾਲ ਇਹ ਆ ਕਿ ਜਿਵੇਂ ਗੱਲ ਕਰ ਰਹੇ ਕਿ ਹੁਣ ਵੀ ਕਹਿੰਦੇ ਨੇ ਕਿ ਤੈਨੂੰ ਸ਼ੁਭ ਕਰਨ ਦਾ ਹੋ ਗਿਆ, ਉਸ ਤੋਂ ਬਾਅਦ ਕਿਉਂਕਿ ਖਬਰ ਦੇ ਵਿੱਚ ਇਹੀ ਲਿਖਿਆ ਕਿ ਉਸ ਤੋਂ ਬਾਅਦ ਅੱਗੇ ਜਾਣ ਦਾ ਪਲਾਨ ਕੀਤਾ ਜਾਵੇਗਾ, ਕਿ ਹੁਣ ਅੱਗੇ ਵਧਣ ਦੇ ਦੇਣਗੇ? ਕਿਉਂਕਿ ਇਹ ਚੀਜ਼ ਇੱਕ ਤਾਂ ਸਪਸ਼ਟ ਹੋ ਗਈ ਕਿ ਅੱਗੇ ਵਧਣਾ ਔਖਾ ਨਹੀਂ, ਬੇਹੱਦ ਹੀ ਔਖਾ ਆ। ਅੱਗੇ ਵਧਿਆ ਜਾਊ ਕਿਸਾਨਾਂ ਦੇ ਵੱਲੋਂ?
ਨਹੀਂ, ਦੇਖੋ, ਕੋਈ ਵੀ ਜਿਹੜਾ ਘੋਲ ਦਾ ਪੈਂਤੜਾ ਹੁੰਦਾ, ਤੁਹਾਡੇ ਨਾਲ ਹਮਾਇਤ ਕਿੱਡੀ ਆ, ਤੁਹਾਡੇ ਘੋਲ ਰੂਪ ਨਾਲ ਲੋਕ ਕਿਹੜੀ ਹੱਦ ਤੱਕ ਸਹਿਮਤ ਨੇ, ਉਹਦੇ ਨਾਲ ਸਭ ਕੁਝ ਹੋ ਸਕਦਾ ਹੁੰਦਾ। ਇਹੀ ਜਿਹੀ ਕੋਈ ਗੱਲ ਨਹੀਂ, ਮਤਲਬ ਉਹ ਨਹੀਂ ਕੋਈ ਹੋਰ ਲਾਂਘਾ ਭੰਨਿਆ ਜਾ ਸਕਦਾ ਹੁੰਦਾ। ਆਪਾਂ ਦੇਖੀ ਨਾ ਜੀ ਪਹਿਲਾਂ ਕਿੰਨੇ ਹੋਰ ਲਿੰਕ ਰੋਡ ਵਾਲੇ ਲਾਂਘੇ ਨੇ ਕਿਸੇ ਤਰ੍ਹਾਂ ਦਾ, ਪਰ ਉਹ ਜੇ ਲੋਕ ਅੰਦੋਲਨ ਹੋਵੇ। ਇਸ ਅੰਦੋਲਨ ਦੀ ਸਮੱਸਿਆ ਅਸਲ 'ਚ ਇਹ ਆ ਗਈ ਵੀ ਪਹਿਲੀ ਇਹ ਟੁੱਟ ਕੇ ਤੁਰੇ। ਮਤਲਬ ਜਿਹੜਾ ਪਹਿਲਾ ਸੰਯੁਕਤ ਕਿਸਾਨ ਮੋਰਚਾ, ਜਿਹਨੇ ਇੱਕ ਐਡੀ ਵੱਡੀ ਇਤਿਹਾਸਕ ਜਿੱਤ ਜਿੱਤੀ ਆ, ਜਿਹਨੇ ਹਰ ਇੱਕ ਮੋਦੀ ਦੀ ਚਾਲ ਨੂੰ ਪੁੱਠੀ ਪਾਇਆ, ਇਹਨਾਂ ਨੇ ਆਪਦੀ ਸਮਝ ਅਨੁਸਾਰ ਘੋਲ ਰੂਪ ਤੈਅ ਕਰਕੇ ਲੜਨ ਦਾ ਐਲਾਨ ਕਰਤਾ। ਪਹਿਲੇ ਦਿਨ ਤੇ ਇਹ ਗੱਲ ਇਹ ਆ ਗਈ ਸੀ ਵੀ ਯਾਰ ਇਹ ਅੱਡ ਅੱਡ ਜਾ ਰਹੇ ਨੇ, ਇਕੱਠੇ ਜਾਣਾ ਚਾਹੀਦਾ। ਜਦੋਂ ਮੰਗਾਂ ਸਾਂਝੀਆਂ ਨੇ, ਮੁੱਦੇ ਸਾਂਝੇ ਨੇ, ਇਕੱਠੇ ਕਿਉਂ ਨਹੀਂ ਜਾਂਦੇ? ਚਲੋ ਫਿਰ ਕਾਫੀ ਵੱਡੀ ਗਿਣਤੀ 'ਚ ਲੋਕ ਆਏ, ਪਰ ਉਦੋਂ ਇਹ ਗੱਲ ਸਪਸ਼ਟ ਹੋ ਗਈ ਸੀ ਵੀ ਐਤਕੀ ਉਹਨਾਂ ਨੇ ਜਾਣ ਨਹੀਂ ਦੇਣਾ ਦਿੱਲੀ, ਕਿਉਂਕਿ ਜਿਹੜੇ ਲੈਵਲ ਦੀਆਂ ਉਹਨਾਂ ਨੇ ਤਿਆਰੀਆਂ ਕੀਤੀਆਂ, ਕਰਨਾਲ ਵਾਲਾ ਡੀਸੀ ਤਾਂ ਮਿਲਟਰੀ ਸੱਦੀ ਬੈਠਾ, ਅਗਾਹਾਂ ਵੀ ਨਾਕੇ ਕਿੰਨੇ ਮਜ਼ਬੂਤ ਕੀਤੇ, ਫਿਰ ਮੁੜ ਕੇ ਦਿੱਲੀ ਵੀ ਨਾਕੇ ਪਹਿਲਾਂ ਨਾਲੋਂ ਵੀ ਵੱਡੇ ਮਜ਼ਬੂਤ ਕੀਤੇ ਉਹਨਾਂ ਨੇ, ਵੀ ਜੇ ਆ ਗਏ ਉੱਥੋਂ ਵੀ ਲੰਘ ਕੇ ਤਾਂ ਇੱਥੇ ਕੀ ਕਰਾਂਗੇ। ਜਾਣੀ ਉਹਨਾਂ ਨੇ ਮਿੱਥ ਲਿਆ ਸੀ ਵੀ ਐਤਕੀ ਪੰਜਾਬ ਨੂੰ ਨਖੇੜ ਕੇ ਕੁੱਟਣਾ, ਜਿਵੇਂ ਜੰਮੂ ਕਸ਼ਮੀਰ ਨੂੰ ਨਖੇੜ ਲਿਆ ਸੀ ਨਾ ਜੀ। ਉਹਨਾਂ ਨੇ ਚਾਲ ਜਿਹੜੀ ਚੱਲੀ ਉਹ ਚਾਲ 'ਚ ਫਸ ਗਏ ਅਸਲ 'ਚ। ਉਹਨਾਂ ਨੇ ਨਾਲ ਦੀ ਨਾਲ ਗੱਲਬਾਤ ਦਾ ਸੱਦਾ ਦਿੱਤਾ। ਭਗਵੰਤ ਮਾਨ ਕਹਿੰਦਾ ਮੈਂ ਵਿਚੋਲਾ, ਮੈਂ ਵਿੱਚ ਪੈ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਭਾਈ ਇਹਨਾਂ ਨਾਲ ਮੰਗਾਂ ਮਸਲੇ ਨਿਬੇੜੋ। ਕੋਈ ਮੰਗ ਨਹੀਂ ਨਿਬੜੀ, ਸਿਰਫ ਇਹ ਛੋਟੀਆਂ ਗੱਲਾਂ ਤੇ ਸਹਿਮਤ ਹੋ ਸੀਮਤ ਹੋ ਕੇ ਰਹਿ ਗਏ ਜੀ, ਖਾਤੇ ਬੰਦ ਕਰਤੇ ਜੀ, ਆਹ ਬੰਦ ਕਰਤੇ। ਈਵਨ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦੀ ਭੂਗੋਲਿਕ ਸੁਤੰਤਰਤਾ ਜਿਹਨੂੰ ਆਪਾਂ ਕਹਿ ਦਈਏ, ਉਹ ਉਲੰਘੀ ਸ਼ਰੇਆਮ। ਨਾਕੇ ਵੀ ਕਹਿੰਦੇ ਨੇ ਪੰਜਾਬ ਦੀ ਹੱਦ 'ਚ ਲੱਗੇ ਹੋਏ ਨੇ, ਫਾਇਰਿੰਗ ਆ ਜਿਹੜੀ ਆ ਬੁਲਟਾਂ ਦੀਆਂ, ਦੂਜਿਆਂ ਦੀ, ਅਥਰੂ ਗੈਸ ਦੇ, ਉਹ ਵੀ ਪੰਜਾਬ ਦੇ ਏਰੀਏ 'ਚ ਹੋ ਰਿਹਾ। ਪੰਜਾਬ ਸਰਕਾਰ ਨੇ ਚੁੱਪ ਵੱਟ ਲਈ, ਉੱਥੇ ਵੀ ਇਹ ਮਸਲਾ ਇੰਨੀ ਜ਼ੋਰ ਨਾਲ ਨਹੀਂ ਉੱਠਿਆ। ਆਖਰ ਦੇ ਵਿੱਚ ਜਿਹੜਾ ਮੰਨ ਕੇ ਆ ਗਏ ਸੀ ਇਹ ਵੀ ਉਹ ਚਾਰ ਪੰਜ ਫਸਲਾਂ ਤੇ ਐਮਐਸਪੀ, ਉਹ ਜਦੋਂ ਫਰੋਲੀ ਉਹ ਤਾਂ ਲੀਰਾਂ ਦੀ ਖੁੱਦੋਂ ਨਿਕਲੀ। ਸਾਰੇ ਕਿਸਾਨ ਅੰਦੋਲਨ ਕਹਿਣ ਲੱਗਾ ਵੀ ਇਹ ਤਾਂ ਕੁਝ ਰੱਦ ਕੀਤਾ ਸੀ ਦਿੱਲੀ ਅੰਦੋਲਨ 'ਚ। ਤੁਸੀਂ ਉਹੀ ਜਿਵੇਂ ਕਹਿੰਦੇ ਆ ਗਏ ਸੀ ਰੰਗੇ ਰੰਗੇ ਕੁਮਾਰ ਨੇ ਕੋ ਅੱਗੇ ਚਾਬੀਆਂ ਹੱਥ ਫੜਾਏ, ਫਿਰ ਉਦੋਂ ਸੰਭਲੇ ਮਾੜਾ ਜਿਹਾ, ਫਿਰ ਇਹਨਾਂ ਨੇ ਗੱਲਬਾਤ ਤੋੜੀ। ਪਰ ਸਮੱਸਿਆ ਤਾਂ ਫਿਰ ਉੱਥੇ ਸੀ ਵੀ ਨਾਕੇ ਕਿਵੇਂ ਤੋੜੇ ਜਾਣਗੇ। ਉਹਨਾਂ ਨੇ ਇੱਕ ਵਾਰ ਇਹ ਦਿਖਾਤਾ ਜਿਹੜਾ ਉਦੋਂ ਨਹੀਂ ਦਿਖਾ ਸਕੇ ਸੀ ਵੀ ਇਹ ਪੰਜਾਬ ਦਾ ਰੌਲਾ ਜੀ ਅਸਲ 'ਚ। ਪ੍ਰਚਾਰ ਵਿੱਢ ਤਾਂ ਵੱਡੀ ਪੱਧਰ ਤੇ, ਇੰਨਾ ਪੰਜਾਬ ਨੂੰ ਐਮਐਸਪੀ ਦਿੱਤੀ ਜਾਂਦੀ ਹੈ, ਇੰਨੀ ਖਰੀਦ ਹੁੰਦੀ ਆ, ਮੁਲਕ 'ਚ ਨਹੀਂ ਐਡੀ ਹੁੰਦੀ।
ਦੂਜਾ, ਉਹਨਾਂ ਨੇ ਇਹ ਸੋਚ ਲਿਆ ਵੀ ਐਤਕੀ ਇਹਨਾਂ ਨੂੰ ਕੁੱਟ ਕੇ ਆਪਾਂ ਵੋਟਾਂ ਬਟੋਰਨੀਆਂ ਨੇ। ਹਰਿਆਣੇ ਨੂੰ ਉਹਨਾਂ ਨੇ ਪੂਰਾ, ਜਿਹਨੂੰ ਆਪਾਂ ਕਹਿੰਦੇ ਸੰਗਲਾਂ 'ਚ ਕੈਦ ਕਰ ਲਿਆ ਵੱਡੀ ਪੱਧਰ ਤੇ, ਮਤਲਬ ਪੈਰਾਮਿਲਟਰੀ ਫੋਰਸਸ ਹੋਰ ਲਾਤੀਆਂ, ਕਿਉਂਕਿ ਉਹਨਾਂ ਨੂੰ ਇਹ ਜੇ ਹਰਿਆਣੇ 'ਚ ਦਾਖਲ ਹੋ ਗਏ, ਹਰਿਆਣਵੀ ਨਾਲ ਤੁਰ ਪਏ, ਜਿਵੇਂ ਪਹਿਲਾਂ ਤੁਰ ਪਏ ਸੀ, ਤੁਰ ਕੇ ਪਏ ਸੀ।
ਬਿਲਕੁਲ ਬਿਲਕੁਲ।
ਪਹਿਲਾਂ ਨਾਕੇ ਹੀ ਉਹਨੇ ਮੁੰਡੇ ਨੇ ਤੋੜਿਆ ਸੀ ਉਦੋਂ ਆਪਣੇ ਚੜੂਨੀ ਉਹਨਾਂ ਨੇ, ਹਰਿਆਣਾ ਵਾਲੇ ਨਾਕੇ ਉਹਨਾਂ ਨੇ ਤੋੜਨੇ ਸ਼ੁਰੂ ਕਰਤੇ, ਫਿਰ ਇੱਧਰੋਂ ਵੱਡਾ ਹੱਲਾ ਵੱਜਿਆ, ਦਿੱਲੀ ਪਹੁੰਚ ਗਏ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਨਾਕੇ ਹੁਣ ਇਹ ਤੋੜ ਸਕਣਗੇ, ਜਾਂ ਜਿੰਨੀ ਵੀ ਮੈਂ ਉਹਨਾਂ ਦੀ ਗੱਲ ਸੁਣੀ, ਉਹ ਤਾਂ ਇਹਨਾਂ ਦੇ ਵਰਤਾਂਤ ਨੂੰ ਨਹੀਂ ਤੋੜ ਸਕੇ। ਮਤਲਬ ਇਹ ਪ੍ਰਚਾਰ ਹੋ ਰਿਹਾ ਵੀ ਕਿਸਾਨ ਅੰਦੋਲਨ ਕਰਕੇ ਇੰਨਾ ਨੁਕਸਾਨ ਹੋ ਗਿਆ। ਹੁਣ ਪਹਿਲਾਂ ਜਿੱਥੇ ਇਹ ਰੋਕੇ ਸੀ, ਉਹ ਅੰਦੋਲਨ ਉੱਥੇ ਜੰਮ ਗਿਆ ਦਿੱਲੀ ਦੀਆਂ ਸਰਹੱਦਾਂ ਤੇ, ਤੇ ਵਰਤਾਂਤ ਉਹਨਾਂ ਨੇ ਸਿਰਜਤਾ ਦਿੱਲੀ ਇਹਨਾਂ ਨੇ ਰੋਕੀ ਆ, ਅਸੀਂ ਨਹੀਂ ਰੋਕੀ। ਅਸੀਂ ਤਾਂ ਪੁਰਅਮਨ ਤਰੀਕੇ ਨਾਲ ਆਇਆ, ਕਿਤੇ ਕੋਈ ਇਹੋ ਜਿਹੀ ਗੱਲ ਵੀ ਨਹੀਂ ਹਿੰਸਾ ਵਾਲੀ ਹੋਈ। ਪੁਲਿਸ ਵਾਲਿਆਂ ਤੋਂ ਕੁੱਟ ਵੀ ਖਾਧੀ ਤੇ ਲੰਗਰ ਵੀ ਛਕਾਏ ਉਹਨਾਂ ਨੂੰ। ਉਹਨਾਂ ਦੇ ਉਲਟ ਬਣ ਗਿਆ ਸੀ ਵਰਤਾਂਤ। ਦੂਜਾ, ਉਹਨਾਂ ਨੇ ਕਹਿਤਾ ਸੀ ਵੀ ਅਸੀਂ ਨਹੀਂ ਹਾਈ ਸੁਪਰੀਮ ਕੋਰਟ ਨਹੀਂ ਜਾਂਦੇ, ਕਿਉਂਕਿ ਸਿਆਸੀ ਫੈਸਲਾ, ਸਿਆਸਤ ਨਹੀਂ ਸਾਡਾ ਮਸਲਾ ਇਹ ਹੱਲ ਕਰਨਾ। ਇਹ ਉਹਨਾਂ ਦੇ ਜਾਲ 'ਚ ਫਸ ਗਏ। ਮਤਲਬ ਉਹ ਉਹ ਇਹ ਲੱਖ ਕਹੀ ਜਾਣ ਵੀ ਭਾਰ, ਕਿਉਂਕਿ ਹੁਣ ਤੱਕ ਭਾਰਤ ਦੀ ਕੋਈ ਕਿਸਾਨ ਯੂਨੀਅਨਾਂ ਆਈਆਂ ਨਹੀਂ। ਸਮਾਂ ਤੇ ਉਲਟਾ ਹੁਣ ਇਹ ਕਹਿਣਗੇ, ਜਿੰਨਾ ਮੈਂ ਸੁਣਿਆ, ਵੀ ਬਾਕੀ ਨਾਕੇ ਵੀ ਰੋਕਾਂਗੇ ਅਸੀਂ। ਇਹ ਦੋ ਨਾਕਿਆਂ ਤੋਂ ਤੀਜਾ ਤਾਂ ਚਲੋ ਪੰਧੇਰ ਬੈਠੇ ਹੀ ਆ ਉੱਥੇ ਪਹਿਲਾਂ, ਬਾਕੀ ਨਾਕੇ ਵੀ ਅਸੀਂ ਵਧਾਵਾਂਗੇ।
ਧਨੇਰ ਬੈਠੇ ਨੇ, ਧਨੇਰ ਸਾਹਿਬ, ਹਾਂ ਜੀ।
ਧਨੇਰ ਧਨੇਰ ਸਾਹਿਬ, ਮਨਜੀਤ ਧਨੇਰ, ਉਹ ਡੱਬਵਾਲੀ ਬੈਠ, ਉਹ ਸੰਯੁਕਤ ਕਿਸਾਨ ਮੋਰਚੇ ਵਿੱਚ ਵੀ ਨੇ, ਉਹ ਉੱਧਰ ਵੀ ਬੈਠੇ ਨੇ। ਸੋ ਮੈਨੂੰ ਇਹ ਲੱਗਦਾ ਵਰਤਾਂਤ ਪੱਖੋਂ ਇਹ ਹਾਰ ਗਿਆ। ਜਿਹੜਾ ਦੂਜਿਆਂ ਨੇ ਵਰਤਾਂਤ ਸਿਰਜਿਆ, ਉਹ ਆ ਜਿਹੜਾ ਉਹ ਜ਼ੋਰ ਫੜ ਗਿਆ। ਉਹਨਾਂ ਨੇ ਇਹਨਾਂ ਤੇ ਜੋ ਜ਼ਬਰ ਹੋਇਆ, ਇਹਨਾਂ ਨਾਲੋਂ ਵੀ ਵੱਡਾ ਤਕੜਾ ਵਿਰੋਧ ਕੀਤਾ, ਫਿਰ ਟਰੈਕਟਰ ਪਰੇਡ ਕੀਤੀ, ਭਾਰਤ ਬੰਦ ਕੀਤਾ। ਜਾਣੀ ਜਿਹੜਾ ਇਹਨਾਂ ਦਾ ਇਹ ਸੀ ਨਾ ਮੂਹਰੇ ਭੱਜ ਕੇ ਅਸੀਂ ਮਨੀਟਰ ਬਣ ਜਾਂਗੇ, ਉਹ ਤਾਂ ਖੇਡ ਗਏ ਖਿੱਲਰ। ਜਿਹਦੇ ਕਰਕੇ ਹੁਣ ਜਿਵੇਂ ਹੁੰਦਾ ਆਪਦੀ ਫੇਲ ਹੋਣ ਦਾ, ਅਸਫਲ ਹੋਣ ਦਾ ਜਾਂ ਰੁਕਣ ਦਾ ਕਾਰਨ ਦੂਜਿਆਂ ਸਿਰ ਭੰਨਣ ਲੱਗੇ, ਉਹਦਾ ਫੇਰ ਲੋਕਾਂ ਵੱਲੋਂ ਵਿਰੋਧ ਹੋਇਆ ਵੀ ਲੜਾਈ ਤੁਹਾਡੀ ਮੋਦੀ ਨਾਲ ਆ, ਤੁਸੀਂ ਸਾਰਾ ਕੁਝ ਭਗਵੰਤ ਮਾਨ ਤੇ ਸੰਯੁਕਤ ਕਿਸਾਨ ਮੋਰਚੇ ਵੱਲ ਕੇਂਦਰਿਤ ਕਰ ਲਿਆ। ਫੇਰ ਇਹ ਸੰਭਲੇ ਥੋੜਾ ਜਿਹਾ ਵੀ ਹਾਂ ਅਸੀਂ ਗਲਤ ਰਾਹ ਪੈ ਗਏ। ਸੋ ਮੈਨੂੰ ਇਹ ਲੱਗਦਾ ਜਿਵੇਂ ਚੋਣਾਂ ਆ ਰਹੀਆਂ ਨੇ, ਜਿਵੇਂ ਹੁਣ ਨਾ ਇਹ ਬੈਠਣਗੇ ਤਾਂ ਕਿਰਾ ਉੱਥੇ, ਜਦੋਂ ਚੋਣ ਜਾਬਤਾ ਲੱਗ ਗਿਆ ਫਿਰ ਇਹਨਾਂ ਨੂੰ ਨਵਾਂ ਫੈਸਲਾ ਲੈਣਾ ਪਊ। ਜਿਵੇਂ ਉਹ ਉਹਨਾਂ ਨੇ ਚੌਦਾਂ ਮਾਰਚ ਨੂੰ ਦਿੱਲੀ ਰੱਖੀ ਆ ਪੰਚਾਇਤ, ਕਿਉਂਕਿ ਉਹਨਾਂ ਦੇ ਸਾਹਮਣੇ ਏਜੰਡਾ ਇਹ ਆ ਦਰੁਸਤ ਆ ਕਿ ਖੇਤੀ ਸੰਕਟ ਕੀ ਆ ਮੁਲਕ ਦਾ, ਉਹ ਉਭਾਰੀਏ, ਇਹਦਾ ਹੱਲ ਕੀ ਆ ਉਹ ਉਭਾਰੀਏ, ਤਾਂ ਕਿ ਪਾਰਟੀਆਂ ਨੂੰ ਮਜਬੂਰ ਕੀਤਾ ਜਾ ਸਕੇ, ਪੋਜੀਸ਼ਨ ਲੈਣੀ ਪਵੇ ਉਹਨਾਂ ਨੂੰ। ਜਿਵੇਂ ਰਾਹੁਲ ਗਾਂਧੀ ਨੇ ਲੈ ਲਈ ਵੀ ਐਮਐਸਪੀ ਬਾਰੇ ਅਸੀਂ ਗਰੰਟੀ ਦਾ ਕਾਨੂੰਨ ਬਣਾਵਾਂਗੇ। ਇਸ ਕਰਕੇ ਜਨਤਕ ਲਾਮਬੰਦੀ ਉਸ ਤਰ੍ਹਾਂ ਦੀ ਜ਼ਰੂਰੀ ਸੀ। ਜਿਹੜੇ ਜਿਹੜੇ ਹਿਸਾਬ ਨਾਲ ਇਹ ਚੱਲ, ਦੇਖੋ ਜਿਹੀ ਜੀ ਤੁਹਾਡੀ ਸਮਝ ਆ, ਜਿਹੀ ਜੀ ਤੁਹਾਡੀ ਪਹੁੰਚ ਆ, ਉਹੇ ਜੇ ਤੁਸੀਂ ਘੋਲ ਰੂਪ ਅਖਤਿਆਰ ਕਰੋਗੇ। ਜਿਹੜੀਆਂ ਸਾਰੀਆਂ ਧਿਰਾਂ ਉਸ ਸਾਂਝੇ ਮੋਰਚੇ 'ਚ ਖੌਰੂ ਪਾਉਂਦੀਆਂ ਸੀ ਜਾਂ ਟੇਢ ਨਾਲ ਚੱਲਦੀਆਂ ਸੀ, ਉਹ ਅਸਲ 'ਚ ਸਾਰੀਆਂ ਇਕੱਠੀਆਂ ਹੋ ਗਈਆਂ ਇੱਧਰਲੇ ਪਾਸੇ।
ਈਵਨ ਉਗਰਾਹਾਂ ਸਾਹਿਬ ਪਹਿਲਾਂ ਨਾਲੋਂ ਵੀ ਜ਼ਿਆਦਾ ਪੱਕੇ ਹੋ ਗਏ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ। ਉਹਨਾਂ ਨੇ ਵੀ ਤਜਰਬੇ ਤੋਂ ਸਿੱਖਿਆ। ਉਹਨਾਂ ਨੇ ਤਾਂ ਦੋਸ਼ ਲਾਇਆ ਵੀ ਸਾਡੇ ਕੋਲੇ ਤਾਂ ਇਸ ਕਰਕੇ ਆਉਂਦੇ ਸੀ, ਮੀਟਿੰਗਾਂ ਕਰਦੇ ਸੀ ਵੀ ਸੰਯੁਕਤ ਕਿਸਾਨ ਮੋਰਚੇ ਚੋਂ ਨਿਕਲ, ਤਾਂ ਕਿ ਉਹਨੂੰ ਆਪਾਂ ਨੇਸਤੋ ਨਬੂਦ ਕਰੀਏ। ਸੋ ਜੇ ਤੁਹਾਡੀ ਭਾਵ ਨਹੀਂ ਇਹ ਆ ਵੀ ਤੁਸੀਂ ਨਾਲਦਿਆਂ ਨੂੰ ਲਾਤੜ ਕੇ ਵੱਡਾ ਬਣਨਾ, ਇਹ ਤਾਂ ਹੋਣਾ ਨਹੀਂ ਜੀ। ਇਹ ਤਾਂ ਮਤਲਬ ਜਿਵੇਂ ਕਹਿੰਦੇ ਆ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਇਹਨਾਂ ਨੇ ਇਕੱਠ ਨੂੰ ਤੋੜਿਆ। ਮੋਰਚਾ ਪਹਿਲਾਂ ਡੱਲੇਵਾਲ ਸਾਹਿਬ ਨੇ ਤੋੜਿਆ, ਫਿਰ ਉਹਨਾਂ ਨੇ ਏਕਤਾ ਦੀ ਗੱਲ ਚਲਾਈ, ਉਹ ਨਹੀਂ ਮੰਨਿਆ, ਕਹਿੰਦਾ ਮੈਂ ਗੱਲੇ ਨਹੀਂ ਕਰਨੀ। ਰਾਜੇਵਾਲ ਸਾਹਿਬ ਨੇ ਗਲਤੀ ਕੀਤੀ, ਉਹਨਾਂ ਦੀ ਸ਼ਾਖ ਨੂੰ ਕਿੱਡਾ ਵੱਟਾ ਲੱਗਿਆ ਸੀ, ਉਹਨਾਂ ਨੇ ਗਲਤੀ ਮੰਨ ਕੇ ਉੱਥੇ ਆ ਗਏ। ਯੋਗਤਾ ਹੈਗੀ ਆ ਉਹ ਲੀਡਰ, ਅੱਜ ਫੇਰ ਵੀ ਦੇਖ ਲਓ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹੀ ਰਿਵਾਈਵ ਹੋ ਗਿਆ ਪਹਿਲਾਂ ਵਾਲਾ। ਹੁਣ ਇਹ ਹਿੰਡ ਪੁਗਾ ਰਹੇ ਨੇ ਆਪਣੀ ਅਸ ਵੀ ਅਸੀਂ ਅੱਡ ਅੱਡ ਲੀਹਾ ਪਾੜ ਕੇ ਚੱਲਣਾ। ਮੈਨੂੰ ਲੱਗਦਾ ਇਹਦਾ ਨੁਕਸਾਨ ਹੋਊਗਾ।
ਤੁਸੀਂ ਨਾਕੇ ਦੀ ਗੱਲ ਕਰੀ ਆ ਮਾਲੀ ਸਾਹਿਬ, ਇੱਕ ਗੱਲ ਇਹ ਵੀ ਚੱਲੀ ਕਿ ਨਾਕੇ ਤੋੜਨ ਵਾਲੀ ਜਿਹੜੀ ਪਿਛਲੀ ਜਵਾਨੀ ਸੀ, ਉਹ ਜਵਾਨੀ ਐਤਕੀ ਅੱਗੇ ਨਹੀਂ ਰਹੀ। ਉਸ ਜਵਾਨੀ ਨੇ ਹੀ ਨਾਕੇ ਤੋੜੇ ਸੀ, ਉਹ ਜਵਾਨੀ ਹੀ ਹੁਣ ਐਤਕੀ ਵੀ ਨਾਕੇ ਤੋੜੂਗੀ। ਉਹ ਕਿਹੜੀ ਜਵਾਨੀ ਦੀ ਗੱਲ ਜਿਹੜੀ ਸੋਸ਼ਲ ਮੀਡੀਆ ਤੇ ਖਾਸ ਕਰ ਚੱਲੀ ਹੈ ਕਿ ਉਹ ਜਵਾਨੀ ਨੇ ਹੀ ਨਾਕੇ ਤੋੜੇ ਸੀ, ਉਹੀ ਜਵਾਨੀ ਐਤਕੀ ਤੋੜ ਦੂ?
ਪਹਿਲੀ ਗੱਲ ਤਾਂ ਇਹ ਆ ਵੀ ਉਹ ਇਕੱਠ ਕਿੱਡਾ ਵੱਡਾ ਸੀ, ਕਿੰਨੀਆਂ ਯੂਨੀਅਨਾਂ, ਕਿੰਨੀਆਂ ਜਥੇਬੰਦੀਆਂ ਨਾਲ ਸੀ। ਜਵਾਨੀ ਦਾ ਮਤਲਬ ਇਹ ਨਹੀਂ ਵੀ ਜਿਹੜੇ ਦੀਪ ਸਿੱਧੂ ਨਾਲ ਸੀ ਜਾਂ lakha sidhana ਨਾਲ, ਕਿਸਾਨਾਂ ਨਾਲ ਜਵਾਨ ਨਹੀਂ, ਕਿਸਾਨਾਂ ਦੇ ਪੁੱਤ ਜਵਾਨ ਨਹੀਂ। ਮਤਲਬ ਐਵੇਂ ਤੁਸੀਂ ਇੱਕ ਜਿਹਦੇ ਪੱਲੇ ਕੁਝ ਨਹੀਂ ਹੁੰਦਾ ਨਾ ਜੀ, ਨਾ ਜਥੇਬੰਦੀ, ਨਾ ਕੋਈ ਮਾਰਗ ਸੇਧ, ਨਾ ਕੋਈ ਦਿਸ਼ਾ, ਉਹ ਕਹਿੰਦਾ ਜਵਾਨੀ ਦੇ ਜਜ਼ਬਾਤ ਜੀ, ਜਵਾਨੀ ਦਾ ਜੋਸ਼ ਜੀ। ਜੋਸ਼ ਜਵਾਨੀ ਦਾ ਕਿਸਾਨ ਅੰਦੋਲਨ ਦੇ ਵਿੱਚ ਸੀ। ਕਿਹੜੀ ਜਥੇਬੰਦੀ ਸੀ ਨੌਜਵਾਨੀ ਦੀ ਜਿਹਨੇ ਸੱਦਾ ਦਿੱਤਾ ਸੀ ਅਸੀਂ ਮੋਰਚੇ 'ਤੇ ਜਾਵਾਂਗੇ? ਨਾ ਕਿਸੇ ਵਿਦਿਆਰਥੀ ਯੂਨੀਅਨ ਨੇ ਦਿੱਤਾ ਸੀ, ਨਾ ਕਿਸੇ ਨੌਜਵਾਨ ਜਥੇਬੰਦੀ ਨੇ ਦਿੱਤਾ ਸੀ। ਐਵੇਂ ਦੋ ਬੰਦੇ ਜਾ ਕੇ ਤੁਸੀਂ ਨੌਜਵਾਨਾਂ ਦੇ ਆਪਦੇ ਆਪ ਨੂੰ ਲੀਡਰ ਘੋਸ਼ਿਤ ਕਰ ਦਿਓ। ਸੋ ਉਹ ਜਵਾਨੀ ਹੁਣ ਵੰਡੀ ਗਈ, ਇੱਕ ਹਿੱਸੇ ਨਾਲ ਜੁੜੀ ਹੋਈ ਜਵਾਨੀ ਆ ਜਿਹੜੀ ਹੈਗੀ ਆ। ਇਹ ਠੀਕ ਆ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਦੀਪ ਸਿੱਧੂ ਤੇ ਅੰਮ੍ਰਿਤਪਾਲ ਦੇ ਬੰਦੇ ਇਸ ਮੋਰਚੇ 'ਚ ਸ਼ਾਮਲ ਹੈਗੇ ਨੇ। ਉਹਨਾਂ ਦੀ ਗਿਣਤੀ ਕਿੰਨੀ ਆ, ਉਹ ਇਹਨਾਂ ਦੇ ਕਿੰਨੇ ਕੁ ਕੰਟਰੋਲ 'ਚ ਨੇ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ। ਪ੍ਰੋਬਲਮ ਤਾਂ ਆ ਰਹੀ ਆ, ਖਨੌਰੀ ਤਾਂ ਖਾਸ ਕਰਕੇ ਆਈ ਆ। ਹੁਣ lakha sidhana ਜੀ, ਇਹਨੂੰ ਕਿਹਨੇ ਹੱਕ ਦਿੱਤਾ ਸੀ ਇਹ ਸੱਦਾ ਦੇਣ ਦਾ ਵੀ ਪੋਕਲੇਨਾਂ ਲੈ ਕੇ ਆਓ, ਜੇਸੀਬੀ ਲੈ ਕੇ ਆਓ? ਚਾਹੇ ਪੋਕਲੇਨਾਂ ਜਾ ਸਕਦੀਆਂ, ਜੇਸੀਬੀ ਜਾ, ਜੇ ਤੁਸੀਂ ਐਂ ਵੀ ਕਰਨਾ ਹੋਵੇ ਜ਼ਰੂਰੀ ਹੈ ਰੌਲਾ ਪਾ ਕੇ ਜਾਓਗੇ? ਉਹੀ ਐਡਾ ਮੁੱਦਾ ਬਣ ਗਿਆ, ਮੁੜ ਕੇ ਪਾਤੜਾਂ ਉਹ ਪੋਕਲੇਨ ਘੇਰੀ, ਉਹਦਾ ਸਿੱਟਾ ਹੋਇਆ ਫਾਇਰਿੰਗ ਕਰਕੇ ਨਿਕਲਿਆ ਲੱਖਾ, ਇਹਦੇ ਖਿਲਾਫ ਇੰਨਾ ਰੋਹ ਹੋ ਗਿਆ ਸੀ ਵੀ ਤੂੰ ਕਰਦਾ ਕੀ ਆ। ਸੋ ਇਸ ਕਰਕੇ ਉਹੀ ਗੱਲ ਹੁਣ ਅਦਾਲਤਾਂ 'ਚ ਜਾਂ ਪ੍ਰਚਾਰ 'ਚ ਵਰਤੀ ਜਾ ਰਹੀ ਹੈ ਇਹਨਾਂ ਦੇ ਖਿਲਾਫ ਵੀ ਕੋਈ ਪੁਰਅਮਨ ਨਹੀਂ ਜੀ, ਇਹ ਕੋਈ ਸ਼ਾਂਤੀਪੂਰਵਕ ਨਹੀਂ, ਇਹ ਤਾਂ ਸਾਡੇ ਸੁਰੱਖਿਆ ਬਲਾਂ ਨੂੰ ਨੁਕਸਾਨ ਪਹੁੰਚਾਉਣਗੇ ਜਿਹੜੇ ਰੋਕਿਆ ਆਹ ਆਹ ਸਮਾਨ ਲੈ ਕੇ ਆ ਰਹੇ ਨੇ। ਤੁਸੀਂ ਦੇਖਿਆ ਇੱਕ ਜਿਹੜਾ ਸੀਆਈਡੀ ਵਾਲਾ ਫੜ ਲਿਆ ਸੀ, ਉਹਦੇ ਫੋਨ ਤੇ ਜਦੋਂ ਅਫਸਰਾਂ ਦੇ ਫੋਨ ਆਉਂਦੇ ਨੇ, ਉਹ ਕਹਿੰਦਾ ਕਿਸੇ ਮੋਡੀਫਾਈਡ ਟਰੈਕਟਰ ਦੀ ਫੋਟੋ ਭੇਜ।
ਬਿਲਕੁਲ।
ਉਹ ਘਿਰਿਆ ਹੋਇਆ ਵਿਚਾਰਾ, ਉਹਨੂੰ ਕੀ ਪਤਾ, ਉਹ ਉਹਦੇ ਮੂਹਰੇ ਕਰ ਦਿੰਦੇ ਨੇ ਫੋਨ ਵੀ ਦੇ ਜਵਾਬ। ਉਹ ਕਹਿੰਦਾ ਜੀ ਸਰ ਇੱਥੇ ਕੋਈ ਨਹੀਂ ਇਹੋ ਜਿਹੀ ਗੱਲ, ਮੋਡੀਫਾਈਡ ਕੋਈ ਟਰੈਕਟਰ ਹੈ ਨਹੀਂ। ਹਾਲਾਂਕਿ ਹੈਗੇ ਨੇ। ਮਤਲਬ ਉੱਥੇ ਵੀ ਮੈਂ ਸੁਣਿਆ ਇੱਕ ਮੁੰਡਾ ਕਹਿੰਦਾ ਮੇਰੇ ਕੋਲ ਇਕੱਲਾ ਟਰੈਕਟਰ ਆ ਤੇ ਆਪਾਂ ਤਾਂ ਅਰਦਾਸ ਕਰਕੇ ਆਇਆ। ਹੁਣ ਕਈ ਗੱਲਾਂ ਨਾ ਅਰਦਾਸ ਕਰਨ ਦਾ ਮਤਲਬ ਇਹ ਕਿਵੇਂ ਹੁੰਦਾ ਵੀ ਅਸੀਂ ਸ਼ਹੀਦ ਹੋਣਾ?
ਜੇ ਗੁਰੂ ਕੇ ਬਾਗ ਦਾ ਮੋਰਚਾ ਚੱਲਿਆ ਸੀ, ਜੇ ਕਹਿੰਦੇ ਸਾਡਾ ਸੰਘਰਸ਼ ਪੁਰਅਮਨ ਤੇ ਸ਼ਾਂਤੀਪੂਰਵਕ ਰਹੂ, ਇਹਦੇ ਵਿੱਚੋਂ ਸ਼ਹਾਦਤ ਕਿੱਥੇ ਨਿਕਲਦੀ ਹੈ ਜੀ? ਠੀਕ ਆ, ਤੁਸੀਂ ਪੁਰਅਮਨ, ਤੁਹਾਡੇ ਤੇ ਲਾਠੀ ਵੀ ਚੱਲ ਸਕਦੀ ਆ, ਗੋਲੀ ਵੀ ਚੱਲ ਸਕਦੀ ਆ, ਪਰ ਇਹ ਕਹਿਣਾ ਵੀ ਅਸੀਂ ਤਾਂ ਸ਼ਹੀਦ ਹੋਣਾ ਆ, ਇਹ ਇਹ ਲੜਾਈਆਂ 'ਚ ਸੀ। ਪਹਿਲੇ ਮੋਰਚੇ 'ਚ ਕੀ ਹੋਈ ਨਹੀਂ ਜੀ। ਮੁੰਡਾ ਨਵਰੀਤ ਸੀ ਜਿਹੜਾ, ਉਹ ਉਹ ਤੁਹਾਡੇ ਸਾਹਮਣੇ ਉਹਦੀ ਜਾਨ ਗਈ ਆ। ਕੁਦਰਤੀ ਤੌਰ ਤੇ ਵੀ ਮਤਲਬ ਕਈ ਮੌਤਾਂ ਹੋਈਆਂ ਨੇ, ਕਿਉਂਕਿ ਇੱਥੇ ਵੀ ਹੁਣ ਜਿਵੇਂ ਗੈਸਾਂ ਦੇ ਅੰਨ੍ਹੇਵਾਹ ਗੋਲੇ ਛੱਡੇ ਜਾ ਰਹੇ ਨੇ, ਸਾਹ ਲੈਣਾ ਔਖਾ ਹੋਇਆ, ਬਜ਼ੁਰਗ ਨੂੰ ਜੇ ਕੋਈ ਸਮੱਸਿਆ ਉਹਨਾਂ ਦੀਆਂ ਮੌਤਾਂ ਵੀ ਹੋ ਰਹੀਆਂ ਨੇ। ਪਰ ਹਿੰਸਕ ਦੇਖੋ, ਲੱਖੋਵਾਲ ਸਾਹਿਬ ਆਪਣਾ ਰਾਜੇਵਾਲ ਸਾਹਿਬ ਠੋਕ ਕੇ ਕਹਿੰਦੇ ਸੀ, ਜਿੱਦੇ ਹਿੰਸਾ ਦਾਖਲ ਹੋ ਗਈ ਮੋਰਚੇ 'ਚ ਆਪਾਂ ਉਦੀ ਫੇਲ ਹੋ ਜਾਂਗੇ। ਹੁਣ ਸਰਜੀਤ ਫੂਲ ਇਹ ਕਹਿੰਦਾ, ਉਦੋਂ ਵੀ ਕਹਿੰਦਾ ਸੀ ਵੀ ਬੈਠੇ ਕੀ ਕਰਦੇ ਆ ਜੀ, ਅੱਗੇ ਵਧੋ, ਜਿਉਂ-ਜਿਉਂ ਜ਼ੁਲਮ ਹੋਊ ਉਨੀ ਲੋਕ ਹਮਾਇਤ ਜ਼ਿਆਦਾ ਹੋਊ। ਇਹ ਰਟੇ ਰਟਾਏ ਘੜੇ ਘੜੇ ਫਾਰਮੂਲੇ ਨੇ, ਅੱਜ ਦੇ ਯੁੱਗ 'ਚ ਇਹ ਗੱਲ ਨਹੀਂ ਹੈਗੀ। ਸੋ ਇਹਨਾਂ ਨੂੰ ਮੈਨੂੰ ਇਹ ਲੱਗਦਾ ਸੋਚਣਾ ਚਾਹੀਦਾ। ਨੌਜਵਾਨੀ ਨੇ ਇੰਨੇ ਦਿਨ ਦੇਖ ਲਏ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਨਾਕੇ ਟੁੱਟਣੇ ਨਹੀਂ ਤੇ ਨਾ ਲੀਡਰਾਂ ਨੇ ਤੋੜਨੇ ਨੇ, ਫਿਰ ਇਸ ਕਰਕੇ ਕੇਰਾ ਇੱਥੇ ਜੰਮਣਗੇ। ਮੈਨੂੰ ਇਹ ਲੱਗਦਾ ਫਿਰ ਜਦੋਂ ਕੋਡ ਆਫ ਕੰਡਕਟ ਲੱਗ ਗਿਆ, ਫਿਰ ਇਹ ਘੋਲ ਦਾ ਹੋਰ, ਕਿਉਂਕਿ ਫਿਰ ਤਾਂ ਸਰਕਾਰ ਨੇ ਤਾਂ ਮੰਗ ਮੰਨ ਨਹੀਂ ਸਕਣੀ। ਪਾਰਟੀਆਂ ਨੂੰ ਆ ਘੇਰ ਘੇਰ ਪੁੱਛੋ ਵੋਟਾਂ ਪਾਉਣ ਵਾਲੇ ਤੁਹਾਡਾ ਕਿਉਂ ਹੈ ਮੰਦਾ ਹਾਲ, ਫਿਰ ਇਹ ਜਿਹੇ ਪਾਸੇ ਇਹਨਾਂ ਨੂੰ ਤੁਰਨਾ ਪਊ।
ਮਤਲਬ ਸਾਹਿਬ, ਉਗਰਾਹਾਂ ਜਥੇਬੰਦੀ ਤੁਸੀਂ ਗੱਲ ਕਰੀ ਆ, ਖਾਸ ਕਰ ਉਗਰਾਹਾਂ ਜਥੇਬੰਦੀ ਨੂੰ ਲੈ ਕੇ ਬੜੀਆਂ ਵੀਡੀਓਜ਼ ਵੀ ਆ ਰਹੀਆਂ ਕਿ ਉਗਰਾਹਾਂ ਜਥੇ ਵਿੱਚੋਂ ਇੰਨੇ ਬੰਦੇ ਨਿਕਲ ਕੇ ਇੱਧਰ, ਇੰਨੇ ਬੰਦੇ ਨਿਕਲ ਕੇ ਇੱਧਰ। ਹਾਲਾਂਕਿ ਉਹਨਾਂ ਨੇ ਖੁਦ ਵੀ ਕਿਹਾ, ਉਗਰਾਹਾਂ ਸਾਹਿਬ ਕਹਿੰਦੇ ਨੇ ਕਿ ਤੁਸੀਂ ਸਾਨੂੰ ਗੱਦਾਰ ਕਹਿੰਦੇ, ਸਾਨੂੰ ਡਰਪੋਕ ਕਹਿੰਦੇ, ਮਤਲਬ ਇਹ ਸ਼ਬਦ ਤੱਕ ਵਰਤੇ ਗਏ ਆ ਕਿ ਉਹ ਡਰਪੋਕ ਨੇ, ਉਹ ਗੱਦਾਰ ਨੇ, ਉਹ ਅੱਗੇ ਨਹੀਂ ਜਾ ਰਹੇ, ਉਹ ਇਸੇ ਕਰਕੇ ਨਹੀਂ ਜਾ ਰਹੇ ਕਿਉਂਕਿ ਉਹ ਗੱਦਾਰ ਆ, ਉਹ ਡਰਪੋਕ ਆ। ਖਾਸ ਕਰ ਇਸ ਵਰਤਾਂਤ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ ਜੀ, ਇਹ ਫਜ਼ੂਲ ਵਰਤਾਂਤ ਆ। ਜਦੋਂ ਕਿਸਾਨ ਲੀਡਰਾਂ ਨੇ ਦੀਪ ਸਿੱਧੂ ਨੂੰ ਗਦਾਰ ਐਲਾਨਿਆ, ਮੈਂ ਤਾਂ ਉਦੋਂ ਵੀ ਕਿਹਾ ਸੀ ਵੀ ਗਦਾਰ ਕਹਿਣਾ ਤੁਹਾਡਾ ਗਲਤ ਆ। ਤੁਸੀਂ ਜੋ ਵਰਤਾਂਤ ਸਿਰਜ ਰਿਹਾ ਸੀ ਉਹ ਲੋਕਾਂ ਨੂੰ ਜਾਗਰੂਕ ਕਰੋ ਵੀ ਅਸੀਂ ਤੁਹਾਨੂੰ ਪਹਿਲਾਂ ਵੀ ਸਮਝਾਉਂਦੇ ਸੀ। ਮੈਂ ਜੀ ਉਹ ਮੋਰਚੇ 'ਚ ਇੱਕ ਵਾਰ ਗਿਆ, ਇੱਕ ਵਾਰ ਰਕੇਸ਼ ਟਿਕੈਤ ਦੀ ਸਟੇਜ ਤੇ ਗਿਆ, ਉਹਦਾ ਸਨਮਾਨ ਕੀਤਾ ਸੀ ਵੀ ਤੂੰ ਜਿਹੜਾ ਰੋਲ ਨਿਭਾਇਆ ਖੇਤੀ ਵਿਰਾਸਤ ਮਿਸ਼ਨ ਵੱਲੋਂ। ਇੱਕ ਵਾਰ ਮੈਂ ਇੱਥੇ ਗਿਆ ਸੀ, ਬਾਈ ਦਸੰਬਰ ਨੂੰ ਮੇਰੀ ਤਕਰੀਰ ਸੀ ਉੱਥੇ, ਤੁਸੀਂ ਅੱਜ ਵੀ ਕੱਢ ਕੇ ਪੜ੍ਹ ਲਓ। ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਹਾਡੀਆਂ ਸਟੇਜਾਂ ਸਾਰੀਆਂ ਮਹੱਤਵਪੂਰਨ ਨੇ, ਪਰ ਸਿੰਘੂ ਬਾਰਡਰ ਵਾਲੀ ਸਟੇਜ ਤੇ ਕਬਜ਼ਾ ਹੋਊ। ਕਿਸਾਨ ਆਗੂਓ ਸੰਭਲ ਜਾਓ, ਆਪਦਾ ਤਿਆਰੀ ਕਰ ਲਓ, ਤੁਹਾਡੀ ਸਟੇਜ ਤੇ ਕਬਜ਼ਾ ਹੋਊ। ਪੱਚੀ ਜਨਵਰੀ ਨੂੰ ਹੋ ਗਿਆ ਜੀ। ਹੁਣ ਮੈਂ ਕੋਈ ਜੋਤਸ਼ੀ ਥੋੜ੍ਹਾ ਸੀ, ਕਿਉਂਕਿ ਇਹ ਜਿਹੜੀਆਂ ਭਰਿੰਡਾਂ ਸੀ ਇਹਨਾਂ ਨੂੰ ਮੈਂ ਜਾਣਦਾ ਸੀ। ਜੋ ਉੱਥੇ ਸੁਖਪ੍ਰੀਤ ਉਧਮੂਲ ਅਜਮੇਰ ਵਰਤਾਂਤ ਸਿਰਜ ਰਹੇ ਸੀ, ਆਪਣਾ ਅਜੇਪਾਲ ਬਰਾੜ ਹੁਰੀ, ਜਾਂ ਉਹ ਕੀ ਇਹ ਸੀ ਇੱਕ ਇਹਦੇ ਨਾਲ ਹੀ ਮੁੰਡਾ ਉੱਧਰ ਤੁਹਾਡੇ ਫਰੀਦਕੋਟ ਦਾ ਹੁੰਦਾ, ਤੇ ਹੋਰ ਵੀ ਕਈ ਸੀ, ਈਵਨ ਵੀਰ ਸਿੰਘ ਜਿਹੜਾ ਉਹ ਗਾਇਕ ਸੀ ਉਹ ਵੀ ਇਹਨਾਂ ਦੇ ਨਾਲ ਸੀ। ਮੈਨੂੰ ਪਤਾ ਲੱਗ ਗਿਆ ਸੀ ਵੀ ਇਹ ਜਿਹੜਾ ਬੰਨ ਵੱਜ ਰਹੇ ਨੇ ਨਾ, ਇਹਨਾਂ ਨੇ ਟਕਰਾਅ ਚ ਆਉਣਾ, ਤੇ ਹੋ ਗਿਆ ਸਾਰਾ ਕੁਝ। ਸੋ ਤੁਸੀਂ ਇਹਨਾਂ ਨੇ ਆਪਦੀ ਸਮਝ ਅਨੁਸਾਰ ਜਿਹੜੇ ਜਾਇਜ਼ੇ ਲਏ ਉਹ ਗਲਤ ਸਾਬਤ ਹੋ ਗਏ। ਇਹ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਮੁੜ ਸੋਚਣਾ ਚਾਹੀਦਾ। ਮਤਲਬ ਇਹ ਕੋਈ ਨਹੀਂ ਹੁੰਦਾ ਵੀ ਤੁਸੀਂ ਮੈਨੂੰ ਇਹ ਦੱਸੋ ਜੀ, ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਨਾਲ ਅਸੀਂ ਕਿਸੇ ਦੀ ਤੁਲਨਾ ਨਹੀਂ ਕਰਦੇ। ਜਿਵੇਂ ਇਹ ਕਹਿੰਦੇ ਆ, ਇਤਿਹਾਸ ਤੋਂ ਸਬਕ ਤੇ ਪ੍ਰੇਰਨਾ ਲੈਣੀ ਚਾਹੀਦੀ ਆ। ਜੇ ਬੀਤੇ ਤੇ ਗੋਲੀ ਚਲਾਓਗੇ, ਭਵਿੱਖ ਤੁਹਾਨੂੰ ਤੋਪ ਨਾਲ ਫੁੰਡੇਗਾ। ਕਿਹਾ ਨਾ ਵੀ ਗੁਰੂ ਜੀ ਬਾਹਰ ਨਿਕਲੋ, ਸੇਫ ਨਿਕਲਣਾ, ਇਹ ਵੀ ਜ਼ਿੰਮੇਵਾਰੀ ਲਈ। ਫਿਰ ਮਾਛੀਵਾੜੀ ਆ ਗਏ, ਫਿਰ ਉੱਚ ਦਾ ਪੀਰ ਬਣ ਕੇ ਨਿਕਲੇ। ਸੰਤ ਰਾਮ ਉਦਾਸੀ ਦੇ ਇੱਕ ਗਾਣੇ ਦੀ ਲਾਈਨ ਆ ਮੇਰੇ ਯਾਦ ਆ, ਬਾਪੂ ਸੁੱਚੇ ਸਿੰਘ ਸਰਦਾਰ ਤਾਈਂ ਪੀਰ ਉੱਚ ਦਾ ਵੀ ਬਣਨਾ ਪੈ ਸਕਦਾ। ਸਾਂਝੇ ਮੋਰਚੇ ਨੇ ਕੀ ਰੂਟ ਬਦਲਿਆ ਨਹੀਂ ਸੀ ਉਦੋਂ ਛੱਬੀ ਜਨਵਰੀ ਨੂੰ, ਜਿਹਦਾ ਬਹਾਨਾ ਲੈ ਕੇ ਫਿਰ ਮੁੜ ਕੇ ਪੰਧੇਰ ਕਹਿੰਦਾ ਸੀ ਉਹ ਦੀਪ ਸਿੱਧੂ ਸਾਡਾ ਮੋਢਾ ਵਰਤ ਗਿਆ। ਇਹਦਾ ਮਤਲਬ ਕੋਈ ਗੱਲ ਸਾਂਝ ਸੀ, ਤੁਹਾਡੇ ਮੋਢੇ ਤੇ ਤਾਂ ਹੀ ਪੈਰ ਧਰਿਆ ਉਹਨੇ। ਸੋ ਇਹ ਇਸ ਕਰਕੇ ਕੋਈ ਘੋਲ ਰੂਪ ਬਦਲਣਾ ਇਹ ਕੋਈ ਹਿੱਠੀ ਨਹੀਂ ਹੁੰਦੀ, ਇਹ ਕੋਈ ਉਹ ਗੱਲ ਨਹੀਂ ਹੁੰਦੀ, ਇਹ ਸੋਚਣਾ ਚਾਹੀਦਾ। ਦੂਜੀ ਵੱਡੀ ਗੱਲ, ਤਾਲਮੇਲ ਵਿੱਚ ਸੰਘਰਸ਼ ਕਰ ਲੈਣਾ ਚਾਹੀਦਾ, ਜਿਵੇਂ ਉਗਰਾਹਾਂ ਸਾਹਿਬ ਹਮੇਸ਼ਾ ਕਰਦੇ ਹੁੰਦੇ ਨਾ। ਇਹਨਾਂ ਨੂੰ ਸਾਂਝੇ ਮੋਰਚੇ ਨਾਲ ਜਥੇਬੰਦੀਆਂ ਨਾਲ ਲੜਨ ਦੀ ਥਾਂ, ਕਿਉਂਕਿ ਝਟਮ ਚਿੱਟੀ ਹੋ ਕੇ ਦੇਖ ਲਿਆ ਨਾ ਜੀ, ਬੱਤੀ ਦੀਆਂ ਬਵੰਜਾ ਬਣ ਗਈਆਂ ਨਾ ਜੀ। ਉਹ ਬਣ ਤਾਂ ਇਸ ਕਰਕੇ ਗਈਆਂ, ਸਮਝ ਦੀ ਘਾਟ ਆ। ਉਗਰਾਹਾਂ ਚੋਂ ਵੀ ਟੁੱਟੇ ਨੇ, ਲੱਖੋਵਾਲ ਚ ਵੀ ਟੁੱਟੇ ਨੇ, ਆ ਮਨਜੀਤ ਆਪਣਾ ਧਨੇਰ ਆ, ਇਹਨੇ ਵੀ ਵੱਖਰੀ ਬਣਾਈ ਆ। ਕਿਉਂਕਿ ਇੱਕ ਹਿਸਾਬ ਨਾਲ ਜਦੋਂ ਤੁਹਾਡਾ ਸਮਝ ਜਾਂ ਪਕੜੋ ਤੇ ਮਜ਼ਬੂਤ ਨਾ ਹੋਵੇ, ਤੁਸੀਂ ਆਪਦੇ ਆਪ ਨੂੰ ਸਮਝਣ ਲੱਗੋ ਵੀ ਜਿਵੇਂ ਮੈਂ ਚਾਹੁੰਦਾ ਉਸ ਤਰ੍ਹਾਂ ਜਥੇਬੰਦੀ ਚੱਲੇ, ਦੋਸ਼ ਵੀ ਲਾਏ ਨੇ। ਸੋ ਇਸ ਕਰਕੇ ਉਹ ਗਦਾਰ ਕਹਿਣਾ, ਡਰਪੋਕ ਕਹਿਣਾ, ਇਹ ਫਜ਼ੂਲ ਗੱਲਾਂ ਨੇ। ਕੋਈ ਡਰਪੋਕ ਨਹੀਂ ਹੁੰਦਾ। ਤੁਹਾਡੀ ਸਮਝ ਕੀ ਆ, ਉਹ ਸਮਝ ਦੇ ਆਧਾਰ ਤੇ ਜਿਹੜਾ ਵੀ ਤੁਸੀਂ ਸਟੈਪ ਲੈਂਦੇ ਉਹੀ ਬਹਾਦਰੀ ਹੁੰਦੀ ਆ। ਬਹਾਦਰੀ ਸਿਰਫ ਇਹ ਨਹੀਂ ਹੁੰਦਾ ਮੈਂ ਮੂਹਰੇ ਹੋ ਕੇ ਗੋਲੀ ਖਾਊਂਗਾ। ਸਿੱਖ ਜਾਂ ਲੋਕ ਜਾਨਾਂ ਦੇਣ ਲਈ ਬਣੇ, ਜਾਨਾਂ ਚਲੀਆਂ ਜਾਂਦੀਆਂ ਨੇ, ਗਈਆਂ ਨੇ। ਸੱਤ ਬੰਦੇ ਤਾਂ ਇੱਥੇ ਵੀ ਸ਼ਹੀਦ ਹੋ ਗਏ, ਤੁਹਾਡੇ ਸਾਹਮਣੇ ਮੁੰਡਾ ਜਿਹਦਾ ਭੋਗ ਸ਼ੁਭ ਕਰਨਾ ਉਹ ਵੀ ਸ਼ਹੀਦ ਹੋ ਗਿਆ। ਮਤਲਬ ਇਕੱਲਾ ਭਰਾ ਸੀ ਦੋ ਭੈਣਾਂ ਦਾ, ਮਤਲਬ ਤੁਹਾਡੀ ਹਾਲਤ ਤੁਹਾਨੂੰ ਪਤਾ ਹੀ ਹੈ। ਸੋ ਇਸ ਕਰਕੇ ਇਹ ਦੋਸ਼ ਨੇ ਜਿਹੜੇ ਜਿਹੜੇ ਇਹਨਾਂ ਤੇ ਵੀ ਲਾਏ। ਮੈਨੂੰ ਸੁਣਿਆ ਮੈਂ ਉਹਨਾਂ ਦੀ ਵੀਡੀਓ ਵੀ ਜਦੋਂ ਪੰਧੇਰ ਨਾਲ ਏਕਤਾ ਦੀ ਗੱਲ ਚੱਲੀ, ਮਨਜੀਤ ਰਾਏ ਨੇ ਜ਼ੋਰ ਪਾ ਕੇ ਕਿਹਾ ਵੀ ਆਪਾਂ ਉਹਨਾਂ ਨਾਲ ਵੀ ਗੱਲ ਚਲਾਈਏ। ਉਹਨਾਂ ਨੂੰ ਪਤਾ ਸੀ ਵੀ ਉਹਦੇ ਨਾਲ ਆਪਣੀ ਗੱਲ ਚੱਲਣੀ ਨਹੀਂ। ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਗਦਾਰ ਕਿਹਾ। ਉਹ ਕਹਿੰਦੇ ਹਾਂ ਵੀ ਤੱਤੇ ਰੌਂ 'ਚ ਕਿਹਾ ਗਿਆ, ਗਲਤ ਸੀ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਤੁਸੀਂ ਵੀ ਛੱਬੀ ਵਾਲੀ ਗਲਤੀ ਮੰਨੋ ਜੋ ਤੁਸੀਂ ਛੱਬੀ ਨੂੰ ਕੀਤਾ। ਉਹ ਕਹਿੰਦੇ ਜੀ ਉਹ ਨਹੀਂ ਅਸੀਂ ਗਲਤੀ ਮੰਨਦੇ। ਇਹ ਕਹਿੰਦੇ ਅੱਜ ਇਕੱਠੇ ਤੁਰ ਪਾਂਗੇ, ਕੱਲ੍ਹ ਨੂੰ ਫੇਰ ਤੁਸੀਂ ਐ ਪੜਾਕਾ ਪਾ ਦੋਗੇ। ਵੀ ਜਦੋਂ ਤੱਕ ਛੱਬੀ ਵਾਲੀ ਗਲਤੀ ਨਹੀਂ ਮੰਨਦੇ ਉਦੋਂ ਤੱਕ ਇੱਕ ਨਹੀਂ ਹੋਇਆ ਜਾ ਸਕਦਾ। ਪਰ ਤਾਲਮੇਲ ਮਾ ਸੰਘਰਸ਼ ਹੋ ਸਕਦਾ। ਜਿਹੇ ਜਿਹੇ ਉਹ ਸੱਦੇ ਦੇ ਰਹੇ ਨੇ, ਇਹ ਵੀ ਹੁਣ ਉਹੇ ਜਿਹੇ ਸੱਦੇ ਦੇਣਗੇ, ਚਾਹੇ ਉੱਥੇ ਬਹਿ ਕੇ ਦੇਣ ਜਾਂ ਹੁਣ ਇਹ ਵੱਡੀ ਗੱਲ ਵੀ ਕਰ ਰਹੇ ਨੇ। ਜਿੰਨਾ ਕੁ ਮੈਂ ਸੁਣੀ ਆ ਉਹਨਾਂ ਦੀ ਸਾਰੀ ਦੂਜਿਆਂ ਸੂਬਿਆਂ ਦੀ ਲੀਡਰਸ਼ਿਪ ਨੂੰ ਵੀ ਬੁਲਾ ਰਹੇ ਨੇ ਤਾਂ ਕਿ ਇਹ ਗੱਲ ਤੋੜੀਏ ਵੀ ਇਹ ਇਕੱਲੇ ਪੰਜਾਬ ਦਾ। ਉਹ ਉਹਨਾਂ ਦੀ ਲੀਡਰਸ਼ਿਪ ਆ ਜਿਹੜੀ, ਉਹ ਕਹਿੰਦੇ ਉਹਨਾਂ ਦੇ ਤੰਬੂ ਵੀ ਇੱਥੇ ਲੱਗਣਗੇ ਦੋਹਾਂ ਬਾਰਡਰਾਂ ਤੇ ਜਾਂ ਨਵੇਂ ਬਾਰਡਰਾਂ ਤੇ। ਚਲੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਚੰਗੀ ਗੱਲ ਹੁੰਦੀ ਆ। ਮੈਨੂੰ ਲੱਗਦਾ ਵੀ ਜਿੱਤਾਂ ਹੋਣ ਜਾਂ ਹਾਰਾਂ, ਕਹਿੰਦੇ ਘੋਲ ਸਬਕ ਦਿੰਦੇ ਨੇ, ਸਬਕ ਸਿੱਖਣ ਲਈ ਤਿਆਰ ਰਹਿਣਾ ਚਾਹੀਦਾ। ਉਹੀ ਤੁਹਾਡੀ ਸਮਰੱਥਾ, ਹੌਸਲਾ, ਇਮਾਨਦਾਰੀ ਤੇ ਦਲੇਰੀ ਹੁੰਦੀ ਹੈ।
ਤੁਸੀਂ ਤਾਲਮੇਲ ਦੀ ਗੱਲ ਕਰੀ ਆ, ਕਿਉਂਕਿ ਡੱਲੇਵਾਲ ਸਾਹਿਬ ਦੇ ਨਾਲ ਵੀ ਅਸੀਂ interview ਕਰੀ, ਨਾਲ ਦੀ ਨਾਲ ਸਰਜੀਤ ਫੂਲ ਹੋਰਾਂ ਦੇ ਨਾਲ ਵੀ ਗੱਲ ਕਰੀ। ਉਹਨੂੰ ਇੱਕ ਇੱਕ ਸਵਾਲ ਜ਼ਰੂਰ ਦੋਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਬਾਹਾਂ ਅੱਡ ਕੇ, ਕਿਉਂਕਿ ਤੁਹਾਨੂੰ ਪਤਾ ਹੁਣ ਅਸੀਂ ਇੱਥੇ ਬੈਠ ਕੇ ਏਕਤਾ ਦੀ ਜ਼ਰੂਰਤ ਆ, ਤਾਂ ਤੁਸੀਂ ਬਾਹਾਂ ਅੱਡ ਕੇ ਕਹਿ ਕਿਉਂ ਨਹੀਂ ਦਿੰਦੇ, ਚਾਹੇ ਉਹ ਐਸਕੇਐਮ ਨੇ, ਚਾਹੇ ਉਹ ਉਗਰਾਹਾਂ ਜਥੇਬੰਦੀਆਂ, ਚਾਹੇ ਜਿਹੜੇ ਵੀ ਨੇ, ਕਿ ਭਾਈ ਆਓ। ਤਾਂ ਉਹਦੇ ਵਿੱਚ ਗੋਲ ਮਟੋਲ ਜਿਹਾ ਜਵਾਬ ਹੈ। ਤੁਹਾਨੂੰ ਕੀ ਲੱਗਦਾ ਕਿ ਬਾਹਾਂ ਅੱਡ ਕੇ ਸਿੱਧਾ ਕਿਉਂ ਨਹੀਂ ਆਖ ਰਹੇ ਕਿ ਭਾਈ ਆਓ ਆਪਾਂ ਇਕੱਠੇ ਹੋ ਕੇ ਲੜਦੇ ਹਾਂ?
ਕਿਉਂਕਿ ਨਿਸ਼ਾਨੀ ਪਹਿਲਾਂ ਹੋਰ ਸੀ, ਜਿਵੇਂ ਕਹਿੰਦੇ ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨਾ। ਨਿਸ਼ਾਨਾ ਤਾਂ ਇਹ ਸੀ ਵੀ ਐਸਕੇਐਮ ਨੂੰ ਰੋਲਣਾ, ਉਹਨਾਂ ਦੇ ਵਰਤਾਂਤ ਨੂੰ ਰੋਲਣਾ, ਜਿਹੜਾ ਘੋਲ ਰੂਪ ਕਹਿੰਦੇ ਨੇ ਐ ਨਹੀਂ ਹੁੰਦਾ ਐ ਨਹੀਂ ਹੁੰਦਾ ਕਰਕੇ ਦਿਖਾਵਾਂਗੇ, ਉਹ ਰੋਲਣਾ। ਹੁਣ ਇਹ ਕਾਂਟਾ ਬਦਲਣਾ ਥੋੜ੍ਹਾ ਜਿਹਾ ਔਖਾ ਲੱਗਦਾ। ਫਿਰ ਸੱਦਾ ਦੇਤਾ ਤੁਸੀਂ ਉਹਨਾਂ ਦੀ ਜਥੇਬੰਦੀ ਦੇ ਕਾਡਰ ਨੂੰ ਵੀ ਛੱਡ ਕੇ ਆ ਜਾਓ, ਇੱਕ ਦੋ ਕਾਰਨ ਦੇ ਤੇ ਰਾਹ ਤਾਂ ਤੁਸੀਂ ਕਿਹੜੇ ਪੈ ਗਏ। ਇਸ ਕਰਕੇ ਉਹਨਾਂ ਨੂੰ ਮੋੜਾ ਦੇਣਾ ਔਖਾ। ਪਰ ਇਹ ਕਹਿਣਾ ਪਊ, ਇਹ ਕਹਿਣਾ ਪਊ ਵੀ ਅਸੀਂ ਗਏ ਫਸ, ਆਓ ਸਾਂਝਾ ਸੋਚ ਕੇ ਵਿਚਾਰ। ਫੂਲ ਕਹਿੰਦਾ ਕਹਿੰਦਾ ਉਹ ਕਹਿੰਦੇ ਨੇ ਸੋਚ ਵਿਚਾਰ ਕਰਕੇ ਨਵਾਂ ਘੋਲ ਦਾ ਰੂਪ ਤੈਅ ਕਰਾਂਗੇ ਅਸੀਂ। ਕਹਿੰਦੇ ਅਸੀਂ ਨਹੀਂ ਇਹ ਮੋਰਚਾ ਛੱਡ ਸਕਦੇ, ਅਸੀਂ ਨਵਾਂ ਘੋਲ ਦਾ ਰੂਪ ਨਹੀਂ ਅਪਣਾ ਸਕਦੇ। ਫਿਰ ਸਾਂਝ ਕਿਵੇਂ ਹੋਊ ਜੀ? ਕਹਿਣਾ ਤਾਂ ਉਹਨੂੰ ਚਾਹੀਦਾ ਜਿਹਨੂੰ ਮਦਦ ਦੀ ਲੋੜ ਆ ਨਾ ਜੀ। ਸਲਾਹ ਤਾਂ ਆਪਣੇ ਆਪਣੇ ਤਾਂ ਕਹਾਵਤ ਆ ਵੀ ਜਦੋਂ ਔਖੇ ਹੋਵੋ, ਦੁੱਖ ਹੋਵੇ ਤਾਂ ਕੋਠੇ ਚੜ੍ਹ ਕੇ ਢੋਲ ਵਜਾਈਏ, ਜਾਂ ਕੰਧਾਂ ਤੋਂ ਵੀ ਸਲਾਹ ਲੈ ਲੈਣੀ ਚਾਹੀਦੀ ਆ। ਉਹ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹਨਾਂ ਨੂੰ ਕਰਨਾ ਚਾਹੀਦਾ। ਤੇ ਉਹਨਾਂ ਨੇ ਤਾਂ ਕੋਈ ਕੱਚ ਨਹੀਂ ਸਾਡੀ ਸਾਥ ਦੇਣ ਵਾਲੀ ਨਾ ਜੀ। ਪਰ ਇਹ ਕਹਿੰਦੇ ਨਾ ਜੀ, ਉਦੋਂ ਤੱਕ ਸਾਨੂੰ ਸਵਾਦ ਨਹੀਂ ਆਉਂਦਾ ਜਦੋਂ ਤੱਕ ਆ ਕੇ ਸਾਡੇ ਮਗਰ ਨਹੀਂ ਲੱਗਦੇ। ਐ ਕਿਵੇਂ ਆ ਜਾਣਗੇ ਜੀ? ਐ ਨਹੀਂ ਜਥੇਬੰਦੀਆਂ ਆਉਂਦੀਆਂ ਹੁੰਦੀਆਂ। ਇਹ ਵਹਿਮ ਹੈ ਇਹਨਾਂ ਦੇ ਮਨ ਦਾ।
ਕਿਤੇ ਇਹ ਤਾਂ ਨਹੀਂ ਵੱਡਾ ਲੀਡਰ ਕਿ ਜੇ ਅਸੀਂ ਅਸੀਂ ਉਹਨਾਂ ਨੂੰ ਸੱਦਾ ਦਿੱਤਾ ਤਾਂ ਕਿਤੇ ਅਸੀਂ ਛੋਟੇ ਨਾ ਹੋ ਜਾਈਏ, ਕਿਤੇ ਮੈਂ ਦੀ ਲੜਾਈ ਤਾਂ ਨਹੀਂ ਹੈਗੀ?
ਦੇਖੋ, ਜਿਹੜੀ ਤੁਹਾਡੀ ਸਮਝ ਕੀ ਆ ਨਾ ਜੀ, ਸਮਝ ਦੇ ਵਿੱਚੋਂ ਮੈਂ ਨਿਕਲਦੀ ਆ। ਜਦੋਂ ਤੁਸੀਂ ਕਹਿੰਦੇ ਹੋ ਸਾਰਾ ਸੱਚ ਮੇਰੇ ਪੱਲੇ ਆ, ਮੇਰੇ ਕੋਲ ਹੀ ਦਰੁਸਤ ਤੇ ਸਹੀ ਸਮਝ ਆ, ਉਹ ਚੋਂ ਫਿਰ ਮੈਂ ਤੇ ਹੰਕਾਰ ਆਉਂਦਾ। ਜਦੋਂ ਤੁਹਾਡੇ ਕੋਲੇ ਹੁੰਦਾ ਵੀ ਸਾਰਿਆਂ ਦੇ ਪੱਲੇ ਸੱਚ ਆ ਕੁਛ ਨਾ ਕੁਛ, ਸਾਡੇ ਪੱਲੇ ਚਲੋ ਵੱਧ ਸੱਚ ਆ, ਪਰ ਜੇ ਸਾਰੇ ਸਿਰ ਜੋੜ ਕੇ ਬੈਠਣਗੇ ਤਾਂ ਅਸਲ ਸੱਚ ਨਿੱਤਰੂ, ਫਿਰ ਪਹੁੰਚ ਜਾਂ ਰਵੱਈਆ ਦੂਜਾ ਨਿਕਲਦਾ। ਇਹਨਾਂ ਦੀ ਸਮਝ ਦੇ ਵਿੱਚ ਇਹਨਾਂ ਦਾ ਹੰਕਾਰ ਨਿਕਲਿਆ, ਇਹਨਾਂ ਦੀ ਸਮਝ ਦੇ ਵਿੱਚੋਂ ਇਹਨਾਂ ਦਾ ਗਲਤ ਜਾਇਜ਼ਾ ਨਿਕਲਿਆ ਵੀ ਅਸੀਂ ਦਿੱਲੀ ਕੁਛ ਨਾ ਕੁਛ ਕਰਕੇ ਆ ਜਾਂਗੇ, ਵੱਡੇ ਲੀਡਰ ਬਣ ਜਾਂਗੇ। ਜਾਂ ਜਿਵੇਂ ਉਗਰਾਹਾਂ ਸਾਹਿਬ ਨੇ ਕਿਹਾ ਵੀ ਸਾਨੂੰ ਤੋੜਨ ਨੂੰ ਕਹਿੰਦੇ ਸੀ ਉਹਨਾਂ ਨਾਲੋਂ ਵੀ ਵੱਡੀ ਜਥੇਬੰਦੀ ਆ, ਜੇ ਤੁਸੀਂ ਟੁੱਟ ਗਏ ਉਹਨਾਂ ਦੀ ਐਸਕੇਐਮ ਦੀ ਫੂਕ ਨਿਕਲ ਜੂ। ਜਾਂ ਡੱਲੇਵਾਲ ਨੇ ਕਿਹਾ ਵੀ ਮੈਂ ਉਹਨਾਂ ਨਾਲ ਚੱਲ ਹੀ ਨਹੀਂ ਸਕਦਾ। ਇਹ ਤੁਹਾਡੀ ਸਮਝ ਕਰਕੇ ਗੱਲਾਂ ਨਿਕਲਦੀਆਂ ਨੇ। ਤੁਸੀਂ ਇਹਨੂੰ ਹਉਮੈ ਕਹਿ ਲਓ, ਹੰਕਾਰ ਕਹਿ ਲਓ, ਪਰ ਇਹਦੇ ਪਿੱਛੇ ਗੱਲ ਸਮਝ ਤੇ ਪਹੁੰਚ ਆ।
ਮਾਨ ਸਰਕਾਰ ਦੀ ਜਿਹੜਾ ਵਿਚੋਲਿਆਗਿਰੀ ਆ ਉਸ ਚੀਜ਼ ਨੂੰ ਖਾਸ ਕਰਕੇ ਮੈਂ ਦੇਖਦੇ ਹਾਂ, ਕਿਉਂਕਿ ਵੀਡੀਓਜ਼ ਉਹ ਵੀ ਵਾਇਰਲ ਹੋ ਰਹੀਆਂ ਨੇ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, ਪੰਜਾਬ ਸਰਕਾਰ ਐਮਐਸਪੀ ਦੇ ਸਕਦੀ ਆ। ਅਨਮੋਲ ਗਗਨ ਮਾਨ ਜੀ ਦੀਆਂ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ, ਤਾਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਐਮਐਸਪੀ ਦੀ ਲੜਾਈ ਲੜਨ ਦੇ ਲਈ ਹੀ ਕਿਸਾਨ ਗਏ ਹੋਏ ਆ, ਜਿਹਨੇ ਤੁਸੀਂ ਵਿਚੋਲਗਿਰੀ ਕਰ ਰਹੇ ਹੋ, ਤਾਂ ਹੁਣ ਐਮਐਸਪੀ ਦੇ ਕੇ ਉਹਨਾਂ ਨੂੰ ਵਾਪਸ ਕਿਉਂ ਨਹੀਂ ਬੁਲਾਉਂਦੇ? ਖਾਸ ਕਰ ਕਿਸ ਤਰ੍ਹਾਂ ਦੇ ਦੇਖਦੇ ਹੋ ਜੇ ਮਾਨ ਸਰਕਾਰ ਦੀ ਵਿਚੋਲਗਿਰੀ ਦੀ ਗੱਲ ਕਰਾਂ?
ਪਹਿਲੀ ਗੱਲ ਆ, ਵਿਚੋਲਗਿਰੀ ਕਰਨ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਦੋਹੇ ਧਿਰਾਂ ਕੀ ਨੇ। ਜਿਹੜਾ ਵਿਚੋਲਾ ਹੁੰਦਾ, ਛੋਟਾ ਸ਼ਬਦ ਆ, ਉਹ ਦੇਖਦਾ ਵੀ ਕੁੜੀ ਵਾਲਿਆਂ ਦਾ ਪਰਿਵਾਰ ਕਿਹੋ ਜਿਹਾ ਕੀ ਆ, ਮੁੰਡੇ ਵਾਲਿਆਂ ਦਾ ਪਰਿਵਾਰ ਕਿਹੋ ਜਿਹਾ ਕੀ ਆ, ਇਹਨਾਂ ਦਾ ਕਿੱਥੇ ਇੱਕ ਮੈਚ ਮਿਲਦਾ। ਇਹਨਾਂ ਨੂੰ ਪਤਾ ਵੀ ਕੇਂਦਰ ਸਰਕਾਰ ਕੀ ਧਾਰੀ ਫਿਰਦੀ ਆ, ਇਹਨਾਂ ਨੂੰ ਪਤਾ ਹੈ ਅੰਦੋਲਨਕਾਰੀ ਜਿਹੜੇ ਰਸਤੇ 'ਚ ਜਾ ਰਹੇ ਨੇ ਕੀ ਨੇ, ਜਾਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਕਿਵੇਂ ਹੱਲ ਹੋਣਗੀਆਂ। ਜਦੋਂ ਤੁਹਾਡੀ ਇਹਦੇ ਬਾਰੇ ਕੋਈ ਸਮਝ ਨਹੀਂ, ਇੱਕ ਗੱਲ ਆ, ਮੈਨੂੰ ਸਭ ਪਤਾ, ਮੈਂ ਤਾਂ ਕਾਗਜ਼ਾਂ ਤੋਂ ਵੀ ਨਹੀਂ ਬੋਲੂੰਗਾ, ਤੇ ਪੰਜਾਬ ਦੇ ਆਲੇ ਦੁਆਲੇ ਜੋ ਵਾਪਰਿਆ, ਪੰਜਾਬ ਦੀ ਸਰਹੱਦੀ ਜਿਹੜੀ ਸੁਤੰਤਰਤਾ ਉਹਦੀ ਜਿੱਡੀ ਸ਼ਰੇਆਮ ਉਲੰਘਣਾ ਹੋਈ ਆ, ਮਤਲਬ ਉਹਦੇ ਬਾਰੇ ਪੰਜਾਬ ਸਰਕਾਰ ਚੁੱਪ ਕਰ ਗਈ, ਬੋਲੀਓ ਨਹੀਂ। ਇਹਨਾਂ ਦੀਆਂ ਉਹ ਵੀਡੀਓਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ, ਇਹਦਾ ਮਤਲਬ ਇਹਨਾਂ ਨੇ ਝੂਠ ਬੋਲ ਕੇ, ਜਦੋਂ ਕਹਿੰਦੇ ਗਰੰਟੀ, ਕੇਜਰੀਵਾਲ ਕਹਿੰਦਾ ਚੁਰੰਜਾ ਹਜ਼ਾਰ ਕਰੋੜ ਮੈਂ ਜੇਬ 'ਚ ਪਾਈ ਫਿਰਦਾ, ਵੀਹ ਹਜ਼ਾਰ ਕਰੋੜ ਸ਼ਰਾਬ ਚੋਂ ਜਾਂ ਰੇਤੇ ਰੇਤੇ ਚੋਂ ਕੱਢੂੰ, ਚੌਂਤੀ ਹਜ਼ਾਰ ਕਰੋੜ ਜਿਹੜਾ ਵਾਧੂ ਖਰਚ ਹੁੰਦਾ ਟੈਂਡਰ ਆ, ਮੈਂ ਪੋਲਾ ਕਹਿੰਦਾ ਉਹ ਢਾਈ ਢਾਈ ਲੱਖ ਕਰੋੜ ਦਾ ਇਹਨਾਂ ਨੇ ਸ਼ਾਇਦ ਕੀਤਾ। ਜਦੋਂ ਅਸੀਂ ਉਹ ਲਵਾਇਆ, ਕਹਿੰਦਾ ਪਝੱਤਰ ਕਰੋੜ ਤਾਂ ਉਹ 'ਚ ਹੀ ਬਚ ਗਿਆ। ਕਿੱਥੇ ਗਏ ਜੀ ਉਹ? ਜਦੋਂ ਕਹਿੰਦੇ ਗਰੰਟੀ ਆ, ਇਹਦਾ ਹੱਲ ਕਰੋਗੇ, ਸਾਡੇ ਤੇ ਛੱਡੋ, ਤੁਹਾਡੇ ਤੇ ਛੱਡ ਕੇ ਦੇਖ ਲਿਆ ਦੋ ਸਾਲ 'ਚ ਕੀ ਕਰਤਾ ਜੀ। ਮਤਲਬ ਕੋਈ ਇੱਕ ਗੱਲ ਇਹਨਾਂ ਨੇ ਫੜ ਲਈ ਪੱਕੀ ਵੀ ਆਪਾਂ ਇਹ ਨਹੀਂ ਕਹਿਣਾ ਵੀ ਖਜ਼ਾਨਾ ਖਾਲੀ ਆ, ਦੇਣੀ ਕਿਸੇ ਨੂੰ ਪੰਜੀ ਨਹੀਂ। ਐਲਾਨ ਕਰਤਾ ਪੁਰਾਣੀ ਪੈਨਸ਼ਨ ਬਹਾਲ, ਪ੍ਰਚਾਰ ਕਰਤਾ ਗੁਜਰਾਤ ਚੋਣਾਂ 'ਚ ਹਜ਼ਾਰ ਕਰੋੜਾਂ ਰੁਪਈਆ ਉਹ ਤੇ ਇਸ਼ਤਿਹਾਰ ਤੇ ਖਰਚਤਾ। ਫਿਰ ਕਹਿੰਦੇ ਕਮੇਟੀ ਜਾ ਕੇ ਇਹਦਾ ਜਾਇਜ਼ਾ ਲਊ, ਅੱਜ ਤੱਕ ਉਹਦਾ ਕੁਝ ਨਹੀਂ ਕੀਤਾ। ਬੀਬੀਆਂ ਨੂੰ ਹਜ਼ਾਰ ਰੁਪਏ, ਜਦੋਂ ਉੱਥੋਂ ਆਇਆ ਕਰਨਾਟਕ ਜਾਂ ਗੁਜਰਾਤ ਦੀ ਚੋਣ ਤੋਂ ਇੱਕ ਟੀਵੀ ਤੇ ਬੋਲ, ਉਹ ਕਹਿੰਦੇ ਆਹ ਵਾਅਦਾ ਕਦੋਂ ਪੂਰਾ ਹੋਊ? ਕਹਿੰਦਾ ਐਤਕੀ ਆਉਣ ਵਾਲੇ ਬਜਟ 'ਚ ਹੋਊ। ਆ ਉਦੋਂ ਅਗਲਾ ਬਜਟ ਆ ਗਿਆ, ਪਿਛਲਾ ਲੰਘ ਗਿਆ, ਉਹ ਗੱਲ ਹੋ ਗਈ। ਇਹ ਥੁੱਕੀ ਬੜੇ ਪਕਾਉਣ ਵਾਲੀ ਸਰਕਾਰ ਆ ਜੀ। ਅਸਲ ਦੇ ਵਿੱਚ ਕੇਜਰੀਵਾਲ ਨਾਲੋਂ ਭਗਵੰਤ ਮਾਨ ਆ ਜਿਹੜਾ, ਉਹ ਉੱਥੇ ਤਾਂ ਉਹਨਾਂ ਦੀ ਟਾਈ ਪਈ ਹੋਈ ਆ ਦਿੱਲੀ। ਗ੍ਰਹਿ ਮੰਤਰਾਲਾ ਪੂਰੀ ਤਰ੍ਹਾਂ ਕੰਟਰੋਲ ਕਰਕੇ ਚਲਾ ਰਿਹਾ ਪੰਜਾਬ ਨੂੰ। ਇਸੇ ਕਰਕੇ ਤੁਸੀਂ ਇਹ ਦੇਖੋ, ਹਰ ਮਸਲੇ 'ਚ ਪੁਲਿਸ ਹੀ ਸਾਹਮਣੇ ਆਉਂਦੇ ਨੇ, ਹਰ ਮਸਲੇ ਦਾ ਹੱਲ ਪੁਲਿਸ ਕਰਾਉਂਦੀ ਆ। ਸਿਆਸਤਦਾਨ ਕਿੱਥੇ ਨੇ ਜੀ? ਸਿਵਲ ਅਫਸਰ ਆਈਏਐਸ ਕਿੱਥੇ ਨੇ? ਐਸਡੀਐਮ ਕਿੱਥੇ ਨੇ? ਡੀਸੀ ਕਿੱਥੇ ਨੇ? ਤਿੰਨ ਚਾਰ ਪੁਲਿਸ ਅਫਸਰੇ ਉਹੀ ਕਿਵੇਂ ਸਾਰੇ ਕਸ ਦੇ ਵਿੱਚ ਆ ਰਹੇ ਨੇ? ਹਦਾਇਤਾਂ ਅੰਮ੍ਰਿਤਪਾਲ ਵੇਲੇ ਵੇਖਿਆ ਨਹੀਂ, ਜਦੋਂ ਬਾਤ ਦਾ ਬਤੰਗੜ ਬਣਾ ਕੇ ਐਨਐਸਏ ਲਾ ਕੇ ਉਹਨੂੰ ਡਿਬਰੂਗੜ੍ਹ ਭੇਜਿਆ, ਕਿਵੇਂ ਇੱਕ ਦੂਜੇ ਨੂੰ ਥਾਪੀਆਂ ਦਿੰਦੇ ਸੀ। ਅਮਿਤ ਸ਼ਾਹ ਇਹਨਾਂ ਨੂੰ ਥਾਪੀਆਂ ਦਿੰਦੇ ਸੀ, ਕੇਜਰੀਵਾਲ ਧੰਨਵਾਦ ਕਰਦਾ ਸੀ। ਤੇ ਕੀਤਾ ਕੀ ਫਿਰ ਇਹਨਾਂ ਨੇ ਪੰਜਾਬ ਚ? ਉਦੋਂ ਤੁਸੀਂ ਦੇਖਿਆ ਨੈੱਟ ਵੀ ਬੰਦ ਕੀਤਾ, ਹੋਰ ਸਾਰਾ ਕੁਝ ਬੰਦ ਕੀਤਾ। ਸੋ ਕਰਕੇ ਇਹ ਤਾਂ ਹੁਣ ਉਹਨਾਂ ਦੇ ਜਿਵੇਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਮਾਰੀ ਸੀ ਨਾ, ਕੇਜਰੀਵਾਲ ਦੇ ਕੁਹਾੜੇ ਦਾ ਦਸਤਾ ਬਣਿਆ ਸੀ ਭਗਵੰਤ ਮਾਨ, ਇਹ ਹੁਣ ਗ੍ਰਹਿ ਮੰਤਰੀ ਦੇ ਕੁਹਾੜੇ ਦਾ ਦਸਤਾ, ਇਹ ਅਸਲ 'ਚ ਵਕੀਲ ਉਹਨਾਂ ਦਾ ਸਾਬਤ ਹੋ ਗਿਆ। ਹੁਣ ਜਦੋਂ ਸਾਬਤ ਹੋ ਗਿਆ ਫੇਰ ਜੁਮਲਾ ਛੱਡਤਾ ਆਪਰੇਸ਼ਨ ਲੋਟਸ ਵਾਂਗੂ, ਮੇਰੀ ਸਰਕਾਰ ਤੋੜਨ ਦੀਆਂ ਧਮਕੀਆਂ ਦਿੰਦੇ ਨੇ, ਮੈਂ ਇਹਨਾਂ ਦੀਆਂ ਵੀਹ ਸਰਕਾਰਾਂ ਵਾਰਦਾ, ਤੂੰ ਇੱਕੇ ਚਲਾ ਲਾ ਪੰਜ ਸਾਲ ਭਰਾਵਾ ਜੇ ਚਲਾ ਸਕਦਾ, ਵੀਹ ਕਿੱਥੋਂ ਵਾਰ ਦੇਂਗਾ ਤੂੰ, ਜੇ ਮੁੜ ਕੇ ਬਣੇਗਾ ਤਾਂ ਹੀ ਵਾਰੇਗਾ। ਉਹੇ ਜਿਹਾ ਜੁਮਲਾ ਛੱਡਤਾ ਵੀ ਤੁਸੀਂ ਕਹਿੰਦੇ ਹੋ ਮੈਂ ਨਾਲ ਰਿਹਾ ਹਾਂ, ਮੇਰੀ ਤਾਂ ਸਰਕਾਰ ਤੋੜਨ ਨੂੰ ਫਿਰਦੇ ਨੇ। ਤੱਥ ਕਿੱਥੇ ਆ? ਉੱਥੇ ਟੀਵੀ ਤੇ ਵੀ ਜਦੋਂ ਘੇਰਿਆ ਵੀ ਆ ਤੂੰ ਐਮਐਸਪੀ ਦੀ ਗੱਲ ਕਰਦਾ ਸੀ, ਕਹਿੰਦਾ ਤੁਹਾਡੇ ਖਾਤੇ 'ਚ ਪੰਦਰਾਂ ਲੱਖ ਆ ਗਿਆ ਹੋਣਾ, ਇਹਦਾ ਮਤਲਬ ਪੰਦਰਾਂ ਲੱਖ ਵਾਲਾ ਜੁਮਲੇ ਹੀ ਛੱਡਦਾ ਜੀ। ਇਹ ਇਹ ਤਾਂ ਇਹਨਾਂ ਦਾ ਹਾਲ ਹੈ, ਤੈਨੂੰ ਤਾਪ ਚੜੇ ਮੈਂ ਹੂੰਗਾ ਗ੍ਰਹਿ ਮੰਤਰਾਲੇ ਦਾ ਤੇ ਇਹਨਾਂ ਦਾ ਇਹ ਆ ਫੇਲ ਅਸਫਲ ਮੁੱਖ ਮੰਤਰੀ ਹੋਇਆ, ਅਪ ਟੂ ਮਾਰਕ ਇਹਦਾ ਲੈਵਲ ਹੀ ਨਹੀਂ ਹੈ ਮੁੱਖ ਮੰਤਰੀ ਵਾਲੀ ਦਾ। ਠੀਕ ਹੈ, ਮੈਂ ਕਹਿੰਦਾ ਹਰ ਇੱਕ ਬੰਦੇ 'ਚ ਗੁਣ ਹੁੰਦੇ ਨੇ, ਕੋਈ ਹੈਗੇ ਸੀ ਇਹ ਚ ਗੁਣ ਜਿਹੜੇ ਫੀਲਡ 'ਚ ਇਹ ਆਇਆ, ਪਰ ਇੱਥੇ ਤਾਂ ਜ਼ਲੈਂਸਕੀ ਬਣਿਆ ਹੋਇਆ ਨਾ ਜੀ, ਇਹ ਉਸੇ ਰੂਪ ਦੇ ਵਿੱਚ ਜ਼ਲੈਂਸਕੀ ਆ ਜਿਹੜਾ ਉਹ ਯੂਕਰੇਨ ਵਾਲਾ, ਉਹ ਵੀ ਐਂ ਐਂ ਬਣਿਆ ਸੀ ਲੀਡਰ। ਹੁਣ ਆਹ ਦੇਖ ਲਓ ਚੀਲ 'ਚ ਫਸੇ ਫਸਾਈ ਬੈਠਾ, ਨਾ ਇੱਧਰ ਨਿਕਲਣ ਜੋਗਰਾ ਨਾ ਉੱਧਰ ਜਾਣ ਜੋਗਰਾ। ਹੁਣ ਇਸੇ ਤਰ੍ਹਾਂ ਇਹਦੀ ਵਿਚੋਲਗੀ ਨੰਗੀ ਹੋਈ। ਇਹਦਾ ਲੋਕ ਸਭਾ 'ਚ ਭਾਸ਼ਣ ਦਿੱਤਾ ਸੀ ਇਹਨੇ, ਸਪੀਕਰ ਮਹੋਦਿਆ ਕਦੇ ਅਣਪਛਾਤੀ ਪੁਲਿਸ ਵੀ ਹੁੰਦੀ ਆ, ਤੇ ਹੁਣ ਐਫ ਆਈ ਆਰ 'ਚ ਕੀ ਲਿਖਿਆ ਆਪ? ਸੋ ਇਸ ਕਰਕੇ ਇਹਦਾ ਹਾਲ ਆ ਵੀ ਜਿਹਨੇ ਲਾਤੀ ਲੋਈ ਉਹਦਾ ਕੀ ਕਰ ਲੂ ਕੋਈ, ਇਹਦੀ ਕੋਈ ਜਵਾਬਦੇਹੀ ਨਹੀਂ ਹੈ। ਕਹਿੰਦਾ ਸੀ ਸਵਾਲ ਪੁੱਛਣ ਲਾਤੇ ਲੋਕ, ਪਰ ਕਹਿੰਦਾ ਆਪਾਂ ਨਹੀਂ ਹੁਣ ਕਿਸੇ ਸਵਾਲ ਦਾ ਜਵਾਬ ਦੇਣਾ।
ਮਾਲੀ ਸਾਹਿਬ, ਸਵਾਲ ਬਾਨਵੇਂ ਤੇ ਵੀ ਉੱਠਦੇ ਨੇ, ਕਹਿੰਦੇ ਉਹ ਵੀ ਕਹਿੰਦੇ ਸੀ ਕਿਸਾਨਾਂ ਦੇ ਪੁੱਤ, ਉਦੋਂ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਸੀ ਕਿਸਾਨਾਂ ਦੇ ਪੁੱਤਾਂ, ਕਹਿੰਦੇ ਉਹਨੂੰ ਬਾਨਵਿਆਂ ਦੇ ਵਿੱਚੋਂ ਕੋਈ ਆ ਕੇ ਕਿਸਾਨੀ ਧਰਨੇ ਤੇ ਨਹੀਂ ਟੁਕਿਆ, ਕਿੱਧਰ ਗਈ ਕਿਸਾਨੀ?
ਮੈਂ ਕਹਿੰਦਾ ਚਲੋ ਮੰਨ ਲਓ ਜੀ, ਇਹ ਮੋਰਚੇ ਵਾਲੇ ਕਹਿੰਦੇ ਨੇ ਵੀ ਸਿਆਸੀ ਲੀਡਰਾਂ ਨੂੰ ਅਸੀਂ ਸਟੇਜਾਂ ਤੇ ਨਹੀਂ ਆਉਣ ਦੇਣਾ, ਪਰ ਸਿਆਸੀ ਪਾਰਟੀਆਂ ਨੂੰ ਅੰਦੋਲਨ ਦੇ ਹੱਕ 'ਚ ਬੋਲਣ ਤੇ ਤਾਂ ਕੋਈ ਰੋਕ ਨਹੀਂ, ਉਹਨਾਂ ਨੂੰ ਪੋਜੀਸ਼ਨਾਂ ਲੈਣ ਤੇ ਤਾਂ ਕੋਈ ਰੋਕ ਨਹੀਂ। ਮਤਲਬ ਇਹ ਬਾਨਵੇਂ ਤਾਂ ਉਹਨਾਂ ਨੂੰ ਤਾਂ ਅਲੀ ਬਾਬਾ ਚਾਲੀ ਚੋਰ ਕਹਿੰਦੇ ਸੀ, ਇਹ ਤਾਂ ਗੁੰਗੇ ਹੋ ਗਏ ਬਾਨਵੇਂ। ਇਹ ਆਪਦੇ ਤੌਰ ਤੇ ਕਿਉਂ ਨਹੀਂ ਬੋਲ ਸਕਦੇ? ਜਾਂ ਪੰਜਾਬ ਸਰਕਾਰ ਕਿਉਂ ਨਹੀਂ ਮਤਾ ਪਾਸ ਕਰਦੀ ਵਿਧਾਨ ਸਭਾ ਦੇ ਵਿੱਚ ਵੀ ਐਮਐਸਪੀ ਸੀ ਟੂ ਤੇ ਪਲੱਸ ਪੰਜਾਹ ਨਾਲ ਹੋਣੀ ਚਾਹੀਦੀ ਹੈ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਨਾ ਚਾਹੀਦਾ। ਹੁਣ ਕਹਿੰਦਾ ਮੈਂ ਥੋੜ੍ਹਾ ਦੇ ਸਕਦਾ ਜੀ, ਮੈਂ ਤਾਂ ਸਬਸਿਡੀ ਦੇ ਸਕਦਾ। ਤੂੰ ਤਾਂ ਕਹਿੰਦਾ ਮੁਰਗੀ ਦੇ ਵੀ ਪੈਸੇ ਦਊਂ, ਬੱਕਰੀ ਦੇ ਵੀ ਦਊਂ। ਇੱਕ ਨਵਾਂ ਪੈਸਾ ਪੰਜਾਬ ਸਰਕਾਰ ਨੇ ਆਪਦੇ ਖਜ਼ਾਨੇ ਚੋਂ ਨਹੀਂ ਦਿੱਤਾ। ਅਠਾਹਠ ਸੌ ਰੁਪਈਆ ਪ੍ਰਤੀ ਏਕੜ ਜਿਹੜੀ ਕੇਂਦਰ ਦੀ ਮਦਦ ਆਈ ਆ, ਉਹੀ ਗਾਹਾਂ ਪਹੁੰਚਾਈ ਆ, ਉਹ ਵੀ ਹਾਲੇ ਪੂਰਿਆਂ ਨੂੰ ਨਹੀਂ ਪਹੁੰਚਾਈ। ਸੋ ਫੇਲ ਮੁੱਖ ਮੰਤਰੀ ਆ, ਇਹਦੀ ਕਾਰਜਸ਼ੈਲੀ ਫੇਲ ਆ। ਇਸੇ ਕਰਕੇ ਪੁਲਿਸ ਰਾਜ ਵੱਲ ਵੱਧ ਰਿਹਾ ਪੰਜਾਬ ਆ ਨਾ ਜਿਹੜਾ, ਜਦੋਂ ਪੁਲਿਸ ਅਫਸਰਸ਼ਾਹੀ ਹੈਂਡਲ ਕਰਨ ਲੱਗ ਜੇ ਸਾਰਿਆਂ ਨੂੰ, ਇਹ ਬੜਾ ਖਤਰਨਾਕ ਆ ਸਾਰਿਆਂ ਲਈ।
ਜਿਹੜੀ ਐਫ ਆਈ ਆਰ ਦੀ ਗੱਲ ਤੁਸੀਂ ਵੀ ਕੀਤੀ ਆ ਕਿ ਲੱਗਦਾ ਅਣਪਛਾਤੇ ਦੇ ਉੱਪਰ ਐਫ ਆਈ ਆਰ ਦਰਜ ਹੋਈ ਆ, ਲੋਕਾਂ ਦੇ ਵੱਲੋਂ ਵੀ ਸਵਾਲ ਇਸ ਤੇ ਉਠਾਏ ਗਏ ਨੇ, ਇਹ ਵੀਡੀਓਜ਼ ਵੀ ਚਲਾਈਆਂ ਗਈਆਂ ਕਿ ਉਸ ਵੇਲੇ ਅਣਪਛਾਤੇ ਨਹੀਂ ਹੋ ਸਕਦੇ ਤਾਂ ਹੁਣ ਪੁਲਿਸ ਅਣਪਛਾਤੀ ਕਿਵੇਂ ਹੋ ਸਕਦੀ ਹੈ? ਤੁਹਾਨੂੰ ਲੱਗਦਾ ਜੇ ਜਿਹੜੇ ਇਨਸਾਫ ਦੀ ਗੱਲ ਚੱਲਦੀ ਹੈ ਕਿ ਉਹ ਇਨਸਾਫ ਕਿਸੇ ਸਿੱਟੇ ਤੇ ਪਹੁੰਚੂ ਜਾਂ ਪਰਿਵਾਰ ਨੂੰ ਇਨਸਾਫ ਮਿਲੂ ਇਸ ਐਫ ਆਈ ਆਰ ਦੇ ਜ਼ਰੀਏ?
ਬਿਲਕੁਲ ਨਹੀਂ ਲੱਗਦਾ ਜੀ ਮੈਨੂੰ। ਐਫ ਆਈ ਆਰ ਲਿਖਾਉਣੀ ਚਾਹੀਦੀ ਸੀ ਕਾਕਾ ਕੋੜਾ ਵੱਲੋਂ ਜਿਹੜਾ ਉੱਥੇ ਆਗੂ ਆ, ਤੇ ਉਹ 'ਚ ਮੈਂਸ਼ਨ ਕਰਨਾ ਚਾਹੀਦਾ ਸੀ ਵੀ ਹਰਿਆਣੇ ਦੀ ਪੁਲਿਸ ਨੇ। ਜੇ ਤੁਸੀਂ ਦੇਖੋ ਦੂਜੇ ਮੋਰਚੇ ਨੇ ਤਾਂ ਸਪਸ਼ਟ ਕਰਤਾ, ਐਫ ਆਈ ਆਰ ਹੋਣੀ ਚਾਹੀਦੀ ਅਮਿਤ ਸ਼ਾਹ, ਖੱਟੜ, ਅਨਿਲ ਵਿਜ ਦੇ ਖਿਲਾਫ, ਤੇ ਜਾਂਚ ਕਰੇ ਸੁਪਰੀਮ ਕੋਰਟ ਦਾ ਜੱਜ ਦੋਹਾਂ ਰਾਜਾਂ ਦੇ ਵਿੱਚ। ਤੇ ਪੰਜਾਬ ਪੁਲਿਸ ਕਿਵੇਂ ਹਰਿਆਣਾ ਪੁਲਿਸ ਜਾ ਕੇ ਉੱਥੇ ਜਾਂਚ ਕਰ ਲੂ ਜੀ, ਮੈਨੂੰ ਇਹ ਦੱਸੋ। ਹੁਣ ਤੁਹਾਡੇ ਵਰਗੇ ਬੇਵਕੂਫ ਤਾਂ ਹੈ ਨਹੀਂ, ਤੁਸੀਂ ਤਾਂ ਤੇਜਿੰਦਰ ਬੱਗੇ ਨੂੰ ਚੱਕਿਆ ਸੀ ਨਾ ਦਿੱਲੀੋਂ, ਵਾਰੰਟ ਵੀ ਸੀ, ਕੇਸ ਵੀ ਸੀ, ਤੇ ਅਗਲੇ ਨੇ ਅਗਵਾ ਦਾ ਪਰਚਾ ਦਰਜ ਕਰਕੇ ਅੱਧ ਵਿਚਾਲੇ ਰੋਕ ਰੋਕ ਲਿਆ ਸੀ ਪੁਲਿਸ ਵਾਲਿਆਂ ਨੂੰ, ਡਿਟੇਨ ਕਰ ਲਿਆ ਸੀ, ਮਿੰਨਤਾਂ ਕਰਕੇ ਤੁਸੀਂ ਛੱਡ ਕੇ ਆਏ ਸੀ। ਸੋ ਇਹ ਪੰਜਾਬ ਦੇ ਹੱਕਾਂ ਲਈ ਜਿਹੜੇ ਕਾਨੂੰਨੀ ਹੱਕ ਵੀ ਬਣਦੇ ਨੇ, ਉਹਨਾਂ ਦੇ ਰਾਖੀ ਕਰਨ ਦੇ ਸਮਰੱਥ ਹੈ ਨਹੀਂ। ਐਫ ਆਈ ਆਰ ਚਲੋ ਮੋਰਚੇ ਨੂੰ ਨਿਕਲਣ ਦਾ ਬਹਾਨਾ ਤਾਂ ਦੇ ਦੂ ਪਤਲੀ ਗਲੀ ਰਾਹੀਂ ਇਸ ਗੱਲ ਦੇ ਵਿੱਚੋਂ, ਪਰ ਇਹ ਚੋਂ ਇਨਸਾਫ ਦੀ ਮੈਨੂੰ ਕੋਈ ਆਸ ਨਹੀਂ ਲੱਗਦੀ, ਨਾ ਇਹ 'ਚ ਕੋਈ ਜਾਂਚ ਅੱਗੇ ਵਧਣ ਦੀ ਸੰਭਾਵਨਾ ਲੱਗਦੀ।